ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ Jaspal singh sidhu ਹਨ, ਜਿਨ੍ਹਾਂ ਨਾਲ ਗੱਲ ਕਰਾਂਗੇ Rajiv Longowal samjhauta। ਉਸ ਨੂੰ 40 ਸਾਲ ਤੋਂ ਵੱਧ ਦਾ ਸਮਾਂ ਹੋਣ ਲੱਗਾ ਹੈ ਤੇ ਸਿੱਧੂ ਸਾਹਿਬ ਨੇ ਇਹ ਸਾਰਾ ਸਮਾਂ ਆਪਣੇ ਹੱਡੀਂ ਹੰਢਾਇਆ ਹੈ। ਇਹਨਾਂ ਨੇ ਰਿਪੋਰਟਿੰਗ ਕੀਤੀ ਹੈ, ਉਹਦੀ ਸਮਝੌਤਾ ਕਿਵੇਂ ਹੋਇਆ, ਕਿਵੇਂ ਟੁੱਟਿਆ, ਕਿਉਂ ਨਹੀਂ ਉਹ ਪੂਰਾ ਕੀਤਾ ਗਿਆ, ਕਿਉਂ ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਿਆ, ਉਸ ਦੇ ਨਾਲ ਜਿਹੜੇ ਬਾਕੀ ਮਸਲੇ ਆ ਉਹਨਾਂ ਬਾਰੇ ਵੀ ਚਰਚਾ ਕਰਾਂਗੇ। ਇਹਦੀ ਬੈਕਗ੍ਰਾਉਂਡ 'ਚ ਕੀ ਸੀਗਾ? ਇੱਕ ਤਾਂ ਇਹ ਸੀਗਾ ਪੰਜਾਬ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਅੱਤਵਾਦ ਦਾ ਦੌਰ ਸੀਗਾ ਤੇ ਜਿਹੜੇ ਮਰਹੂਮ ਪ੍ਰਧਾਨ ਮੰਤਰੀ ਹੈ ਰਾਜੀਵ ਗਾਂਧੀ, ਉਹ ਚਾਹੁੰਦੇ ਸੀ ਕਿ ਪੰਜਾਬ ਸ਼ਾਂਤੀ ਵੱਲ ਨੂੰ ਪਰਤੇ, ਪਰ ਇਸ ਸਮਝੌਤੇ ਨੇ ਜਿਹੜੇ ਸੰਤ ਲੌਂਗੋਵਾਲ, ਹਰਚੰਦ ਸਿੰਘ ਲੌਂਗੋਵਾਲ, ਉਹਨਾਂ ਦੀ ਜਾਨ ਲਈ, ਉਹਨਾਂ ਨੂੰ ਸ਼ਹਾਦਤ ਦੇਣੀ ਪਈ। ਉਹ ਤੋਂ ਬਾਅਦ ਇੱਕ ਲੰਮਾ ਦੌਰ ਫਿਰ ਵੀ ਚੱਲਦਾ ਰਿਹਾ। ਇਹ ਸਿੱਧੂ ਸਾਹਿਬ, ਤੁਸੀਂ ਇਸ ਸਮਝੌਤੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਮਝੌਤਾ ਅੱਜ ਤੋਂ ਮਤਲਬ ਕਿ ਵੀ ਹੁਣ 24 ਜੁਲਾਈ ਨੂੰ ਹੋਇਆ ਸੀ, 40 ਸਾਲ ਹੋ ਗਏ ਪੂਰੇ।
ਹਾਂਜੀ।
4 ਦਹਾਕਿਆਂ ਬਾਅਦ ਆਪਾਂ ਗੱਲ ਕਰ ਰਹੇ ਹਾਂ। ਤੇ ਮੈਂ ਐਜ ਏ ਰਿਪੋਰਟਰ ਸੀ UNI ਦਾ, ਤੇ ਇਸ ਕਰਕੇ ਮੈਂ ਉਹ ਸਾਰਾ ਵਿਟਨੈਸ ਹੈ ਉਹ ਸਾਰੀ ਗੱਲ ਦੇ ਵੀ ਕਿਸ ਤਰੀਕੇ ਨਾਲ ਇਹ ਸਾਰਾ ਹੋਇਆ। ਹੋਏ ਦਾ ਤਾਂ ਅੰਦਰ ਸਾਈਡਾਂ ਦਾ ਤਾਂ ਮਤਲਬ ਕਿ ਡਿਵੈਲਪਮੈਂਟ ਦੀ ਵੱਖਰੀ ਗੱਲ ਹੈ, ਤੇ ਉੱਥੇ ਬਾਹਰ ਕੀ ਹੈ, ਪ੍ਰੈਸ ਕਾਨਫਰੰਸਾਂ ਕੀ ਸੀ ਤੇ ਡਿਵੈਲਪਮੈਂਟ ਕਿਵੇਂ ਹੋਈ। Sant harchand singh longowal ਦਾ ਸਮਝੌਤਾ ਰਾਜੀਵ ਗਾਂਧੀ ਨਾਲ ਹੋਇਆ, ਉਦੋਂ ਪ੍ਰਾਈਮ ਮਿਨਿਸਟਰ ਸੀਗਾ। ਰਾਜੀਵ ਗਾਂਧੀ ਵੀ ਦਸੰਬਰ ਚ, ਨਵੰਬਰ ਅਕਤੂਬਰ ਬਣ ਗਿਆ ਸੀ ਪ੍ਰਾਈਮ ਮਿਨਿਸਟਰ ਨਵੰਬਰ ਪਹਿਲੀ ਨੂੰ, 31 ਅਕਤੂਬਰ ਨੂੰ ਇੰਦਰਾ ਗਾਂਧੀ ਮਾਰੀ ਗਈ, ਨਵੰਬਰ ਚ ਉਹ ਬਣ ਗਿਆ। ਤੇ ਉਦੋਂ ਪਿੱਛੋਂ ਤੁਰਤ ਹੀ ਉਹਨੇ ਇਲੈਕਸ਼ਨ ਕਰਾਤੀ, ਜਿਹਦੇ ਵਿੱਚ ਬਹੁਤ ਵੱਡਾ ਮੈਂਡੇਟ, 400 515 ਕੇ 404 ਕੇ ਇੰਨੀਆਂ ਉਹਨੂੰ ਸੀਟਾਂ ਮਿਲੀਆਂ ਸੀ 530 ਚੋਂ।
ਹਾਂਜੀ।
ਬਹੁਤ ਵੱਡਾ।
ਹਾਂਜੀ, 400 ਤੋਂ ਉੱਪਰ ਸੀਗਾ ਟੋਟਲ ਮੈਂਡੇਟ ਤਾਂ ਉਹਦਾ।
ਨਹੀਂ, 404 ਸੀ ਜਾਂ 414 ਸੀ, ਇੰਨਾ ਕੁਛ ਸੀਗਾ।
ਠੀਕ।
ਤੇ ਇਹ ਇੰਨਾ ਵੱਡਾ ਮੈਂਡੇਟ ਮਿਲਿਆ ਸੀਗਾ, ਬਹੁਤ ਵੱਡਾ। ਤੇ ਇਹ ਸਾਰਾ ਇਸ ਕਰਕੇ ਉਹ ਆਪਣੀ ਪੋਜੀਸ਼ਨ 'ਚ ਆ ਕੇ ਫਿਰ ਉਹਨੇ ਸਮਝੌਤੇ ਦੀ ਗੱਲ ਸ਼ੁਰੂ ਕੀਤੀ। ਤੇ ਇੱਥੇ ਫਿਰ ਉਸੇ ਨੇ ਰਾਜੀਵ ਗਾਂਧੀ ਨੇ ਤੁਰਤ ਫਿਰ ਪ੍ਰਾਈਮ ਮਿਨਿਸਟਰ ਬਣਨ ਪਿੱਛੋਂ, ਇਲੈਕਸ਼ਨ ਹੋਣ ਪਿੱਛੋਂ ਉਹਨੇ ਫਿਰ ਅਰਜਨ ਸਿੰਘ ਨੂੰ, ਅਰਜਨ ਸਿੰਘ ਜੀ ਨੇ ਚੀਫ ਇਲੈਕਸ਼ਨ ਜਿੱਤ ਕੇ ਆਇਆ ਸੀ ਮੱਧ ਪ੍ਰਦੇਸ਼। ਉਦੋਂ ਮੱਧ ਪ੍ਰਦੇਸ਼, ਹਾਂ, ਮੱਧ ਪ੍ਰਦੇਸ਼ ਵੱਡਾ ਹੁੰਦਾ ਸੀ, ਉਹਦੇ ਛੱਤੀਸਗੜ੍ਹ ਵੀ ਉਸੇ ਦਾ ਪਾਰਟ ਹੁੰਦਾ ਸੀ।
ਹਾਂਜੀ, ਉਹਨੂੰ ਇੱਥੇ ਲਿਆਂਦਾ ਗਿਆ ਪੰਜਾਬ 'ਚ।
ਤੋਂ ਐਡੀ ਵੱਡੀ ਸਟੇਟ ਦਾ ਜਿੱਤ ਕੇ ਆਇਆ ਸੀ ਤੇ ਉਹਨੇ ਦੂਸਰੇ ਦਿਨ ਸਹੁੰ ਚੁੱਕਣੀ ਸੀਗੀ ਐਜ ਏ ਚੀਫ ਮਿਨਿਸਟਰ ਕਾਂਗਰਸ ਦਾ, ਤੇ ਉਹਨੂੰ ਰਾਜੀਵ ਗਾਂਧੀ ਨੇ ਪਾਲ ਕੇ ਕਿਹਾ ਵੀ ਨਹੀਂ, ਤੂੰ ਐਂ ਕਰ, ਪੰਜਾਬ ਜਾ, ਤੇ ਉਹਨੂੰ ਦੇਖਿਆ ਗਿਆ ਵੀ ਕਿਹੜਾ ਬੰਦਾ ਕੰਮ ਕਰ ਸਕਦਾ, ਕਿ ਤੂੰ ਜਾ ਕੇ ਪੰਜਾਬ ਦੇ ਸਮਝੌਤਾ ਦਾ ਸ਼ੁਰੂਆਤ ਕਰ, ਸਾਰੇ ਤਰੀਕੇ ਕਰ। ਉਹਦੇ ਚੋਂ ਫਿਰ ਅਰਜਨ ਸਿੰਘ ਇੱਥੇ ਗਵਰਨਰ ਹਾਊਸ ਚ ਆਏ, ਜੇ ਗਵਰਨਰ ਆਇਆ, ਉਹਨੇ ਆਉਣ ਸਾਰ ਸਾਰਾ ਪ੍ਰੈਸ ਕਾਨਫਰੰਸ, ਪ੍ਰੈਸ ਵਾਲਿਆਂ ਨੂੰ ਵੀ ਕਾਫੀ ਸੋਹਣੇ ਤਰੀਕੇ ਨਾਲ ਐਡਰੈਸ ਕੀਤਾ ਤੇ ਉੱਧਰ ਵੀ ਇਹਨੇ ਸਾਰਾ ਕੁਛ ਕੀਤਾ ਤੇ ਇੱਧਰ ਵੀ ਉਹ ਅਕਾਲੀਆਂ ਪ੍ਰਤੀ ਫਿਰ ਆ ਕੇ ਬਿਆਨ ਸੌਖੇ ਦਿੰਦਾ ਰਿਹਾ। ਫਿਰ ਇਹ ਅੰਦਰੋਂ ਅੰਦਰੀ ਐਕਟੀਵਿਟੀ ਚੱਲਦੀ ਰਹੀ ਸਮਝੌਤੇ ਦੀ। ਉਹਨਾਂ ਦਿਨਾਂ 'ਚ ਹੀ ਫਿਰ ਥੋੜ੍ਹੇ ਦਿਨਾਂ ਉਹਦੇ ਆਉਣ ਤੋਂ ਬਾਅਦ ਇਹਦੇ ਵਿੱਚ 85 ਦੇ ਵਿੱਚ ਬਿਗਨਿੰਗ 'ਚ ਹੀ ਲੌਂਗੋਵਾਲ ਨੂੰ ਛੱਡ ਦਿੱਤਾ ਗਿਆ, ਟੌਹੜੇ ਨੂੰ ਛੱਡ ਦਿੱਤਾ ਗਿਆ, ਬਾਦਲ ਨੂੰ ਫਿਰ ਜੇਲ੍ਹ 'ਚੋਂ ਰਿਹਾ ਕਰ ਦਿੱਤਾ ਗਿਆ, ਕਿਉਂਕਿ ਇਹ ਬਲੂ ਸਟਾਰ ਤੋਂ ਪਿੱਛੋਂ, ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਦੇ ਪਿੱਛੋਂ june 84 ਦੇ ਵਿੱਚ ਹੀ ਇਹ ਫੜੇ ਗਏ ਸੀਗੇ, ਬਾਦਲ ਵੀ, ਬਰਨਾਲਾ ਵੀ, ਸਾਰੇ ਇਹ। ਤੇ ਇਕੱਲਾ ਬਲਵੰਤ ਸਿੰਘ ਨਹੀਂ ਸੀ ਫੜਿਆ। ਹਾਂ, ਤੇ ਬਲਵੰਤ ਸਿੰਘ ਫਾਈਨਾਂਸ ਮਿਨਿਸਟਰ ਹੁੰਦਾ ਸੀ ਅਕਾਲੀਆਂ ਦਾ ਤੇ ਚੋਸੀ, ਤੇ ਉਹ ਫਿਰ ਗੌਰਮੈਂਟ ਨਾਲ ਉਹਦਾ ਲਗਾਤਾਰ, ਪਾਂਡੇ ਨਾਲ ਵੀ ਉਹਦਾ ਸੀਗਾ ਚੈਨਲ ਤੇ ਸਾਰਾ ਸਰਕਾਰ ਨਾਲ ਵੀ ਰਿਹਾ ਉਹਦਾ, ਤੇ ਉਹ ਇੰਡਸਟਰੀਅਲਿਸਟ ਵੀ ਸੀ ਖੁਦ, ਤੇ ਸਰਕਾਰ ਨਾਲ, ਦਿੱਲੀ ਨਾਲ ਉਹਦਾ ਕਾਫੀ ਮੇਲ ਮਿਲਾਪ ਚੱਲਦਾ ਹੁੰਦਾ ਸੀ। ਉਦੋਂ ਜਦੋਂ ਆਇਆ ਤੇ ਮੈਂ ਬਠਿੰਡੇ, ਅਸੀਂ ਅੰਮ੍ਰਿਤਸਰ ਪੋਸਟਡ ਸੀ ਤੇ ਅੰਮ੍ਰਿਤਸਰ ਤਾਂ ਆਉਣਾ ਹੀ ਸੀ ਉਹਨੇ, ਲੌਂਗੋਵਾਲ ਅੰਮ੍ਰਿਤਸਰ ਆਇਆ।
ਹਾਂਜੀ, ਹਾਂਜੀ।
ਉਹਨੇ ਪ੍ਰੈਸ ਕਾਨਫਰੰਸਾਂ ਸਾਡੇ ਨਾਲ ਵੀ ਕੀਤੀਆਂ। ਚਲੋ ਇਹ ਤੇ ਸਾਨੂੰ ਜਦੋਂ ਪ੍ਰੈਸ ਕਾਨਫਰੰਸਾਂ ਕਰਦਾ ਸੀ ਜਾਂ ਉਹਦੇ ਆਲੇ ਦੁਆਲੇ ਵਾਲੇ ਜਿਹੜੇ ਸੀਨੀਅਰ ਲੀਡਰ ਉੱਥੇ ਆਉਂਦੇ ਸੀ, ਸਾਨੂੰ ਪਤਾ ਲੱਗ ਰਿਹਾ ਸੀ ਵੀ ਕੁਛ ਨਾ ਕੁਛ ਪਿੱਛੇ ਕੁਕਿੰਗ ਹੋ ਰਹੀ ਹੈ, ਕੁਛ ਨਾ ਕੁਛ ਬਣ ਰਿਹਾ ਹੈ, ਪਿਛਲੇ ਪਾਸੇ ਕੋਈ ਸਮਝੌਤਾ ਸਰਕਾਰ ਨਾਲ ਜਾਂ ਕੋਈ ਹੋਰ ਗੱਲ ਹੋ ਰਹੀ ਹੈ। ਅਸੀਂ ਬਹੁਤ ਕੋਸ਼ਿਸ਼ ਕੀਤੀ, ਅਸੀਂ ਕਹਿੰਦੇ ਵੀ ਰਹੇ ਉਹਨਾਂ ਦਿਨਾਂ ਦੇ ਵਿੱਚ, ਸੰਤ ਨੂੰ ਵੀ ਸਿੱਧਾ ਕਹਿ ਦਿੰਦੇ ਸੀਗੇ ਵੀ ਜੇ ਤੁਸੀਂ ਜੀ ਕੋਈ ਗੱਲ ਤੁਹਾਡਾ ਸਰਕਾਰ ਨਾਲ ਹੁੰਦੀ ਹੈ ਜਾਂ ਕੋਈ ਹੋਰ ਗੱਲ ਤੁਸੀਂ ਕਰਦੇ ਹੋ, ਸਟੈਂਡ ਲੈਂਦੇ ਹੋ, ਆਫਟਰ ਆਲ ਤੁਹਾਡੀ ਜਿਹੜੀ ਕਲਾਇੰਟੇਲ ਹੈ, ਤੁਹਾਡੇ ਜਿਹੜੇ ਵਰਕਰ ਹੈ, ਤੁਹਾਡੇ ਲੀਡਰ ਹੈ, ਤੁਹਾਡੇ ਲੋਕ ਹੈ, ਤੁਹਾਡੇ ਵੋਟਰ ਹੈ ਸਾਰੇ, ਜਾਂ ਸਿੱਖ ਕਮਿਊਨਿਟੀ ਹੈ, ਜਿਨ੍ਹਾਂ ਦੇ ਤੁਸੀਂ ਲੀਡਰ ਹੋ, ਉਹ ਤਾਂ ਇੱਥੇ ਹੀ ਹੈ, ਪੰਜਾਬ 'ਚ ਹੀ ਹੈ ਨਾ, ਉਹਨਾਂ ਨੂੰ ਤੁਸੀਂ ਕੁਝ ਦੱਸਦੇ ਨਹੀਂ। ਕਿਉਂਕਿ ਸਾਨੂੰ ਪਤਾ ਲੱਗਣ ਲੱਗ ਗਿਆ ਸੀਗਾ ਤੇ ਵੀ ਇਹ ਕੁਛ ਨਾ ਕੁਛ ਹੋ ਰਿਹਾ। ਦਿੱਲੀ 'ਚ ਇਹ ਦਿੱਲੀ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੀ ਇੱਕ ਟੀਮ ਆਈ, ਉਹਦੇ ਵਿੱਚ ਇੱਕ ਪ੍ਰੋਫੈਸਰ ਮੇਰਾ ਰਿਸ਼ਤੇਦਾਰ ਸੀ, ਉਹ ਮੇਰੇ ਘਰ ਵੀ ਆ ਕੇ ਅੰਮ੍ਰਿਤਸਰ ਆਇਆ, ਪਰ ਉਹਨੇ ਗੱਲ ਨਹੀਂ ਕੋਈ ਦੱਸੀ। ਅੱਛਾ। ਦਿੱਲੀ ਯੂਨੀਵਰਸਿਟੀ ਦਾ ਪ੍ਰੋਫੈਸਰ ਸੀ ਤੇ ਉਹ ਪਤਾ ਲੱਗ ਗਿਆ ਸੀ ਇਹ ਛੇ ਸੱਤ ਜਿਹੜੇ ਟੌਪ ਦੇ ਉੱਥੋਂ ਦੇ ਬੰਦੇ ਪ੍ਰੋਫੈਸਰ ਸੀਗੇ, ਉਹਨਾਂ ਦਿਨਾਂ 'ਚ ਐਕਟਿਵ ਸੀ ਪੋਲੀਟੀਕਲੀ, ਉਹ ਆ ਕੇ ਗਏ ਤੇ ਲੌਂਗੋਵਾਲ ਨੂੰ ਇੱਥੇ ਮਿਲੇ। ਸਾਨੂੰ ਲੱਗ ਰਿਹਾ ਸੀ ਵੀ ਉੱਥੇ ਯੂਨੀਵਰਸਿਟੀ 'ਚ ਥਾਂ ਥਾਂ ਲੈਕਚਰ ਕਰਾਏ ਤੇ ਬੜੀ ਪਬਲਿਸਿਟੀ ਸੰਤ ਨੂੰ ਮਿਲ ਰਹੀ ਸੀ, ਸਾਰੀ ਅਖਬਾਰਾਂ 'ਚ ਵੱਡੀਆਂ ਵੱਡੀਆਂ ਹੈਡਲਾਈਨਾਂ ਸੀ ਤੇ ਤੁਹਾਨੂੰ ਪਤਾ ਹੀ ਹੈ ਵੀ ਸਰਕਾਰਾਂ ਮੈਨੇਜ ਕਰ ਲੈਂਦੀਆਂ। ਹਾਂਜੀ। ਤੇ ਇਸ ਕਰਕੇ ਇਹਨਾਂ ਨੇ ਜੀ ਪਰ ਇਸ ਪਾਸੇ ਕੋਈ ਚੀਜ਼ ਨਹੀਂ ਕਿਹਾ ਸੀ। ਆਖਿਆ ਕੁਛ ਇਹ ਵੀ ਅਸੀਂ ਕਹਿੰਦੇ ਰਹੇ ਕੁਛ ਉਹਨਾਂ ਦੇ ਖਾਸ ਬੰਦਿਆਂ ਨੂੰ, ਸੀਨੀਅਰ ਅਕਾਲੀ ਲੀਡਰਾਂ ਨੂੰ, ਵੀ ਤੁਸੀਂ ਲੀਕ ਹੀ ਕਰਦੇ ਹੋ ਤਾਂ ਕਿ ਲੋਕਾਂ ਤੱਕ ਥੋੜ੍ਹੀ ਜਿਹੀ ਗੱਲ ਤਾਂ ਜਾਵੇ ਵੀ ਹੋ ਰਿਹਾ। ਉਹਨਾਂ ਨੂੰ ਐ ਸੀ ਵੀ ਨਹੀਂ। ਇਹ ਸਾਰਾ ਕੁਛ ਜਿਹੜਾ ਕੀਤਾ ਅਰਜਨ ਸਿੰਘ ਨੇ ਕੀਤਾ ਜਾਂ ਸਰਕਾਰ ਨੇ ਕੀਤਾ। ਜਿਵੇਂ ਹੁਣ ਜਿਹੜਾ ਸਮਝੌਤਾ ਹੋਇਆ, ਸਮਝੌਤੇ ਨੂੰ ਜਿਹੜਾ ਫਾਈਨਲ ਸ਼ੇਪ ਦੇਣੀ ਸੀ, ਲਿਖਣਾ ਸੀ, ਉਹਦੇ 'ਚ ਉਹ ਆਪਣੇ ਉਸ ਵੇਲੇ ਦੇ ਯੂਨੀਵਰਸਿਟੀ ਦੇ ਪ੍ਰੋਫੈਸਰ ਸੀ ਅਤਰ ਸਿੰਘ ਵਰਗੇ।
ਹਾਂਜੀ ਹਾਂਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ।
ਹਾਂ, ਚੰਡੀਗੜ੍ਹ ਦੇ ਅਤਰ ਸਿੰਘ ਨੇ ਮੇਨ ਰੋਲ ਕੀਤਾ, ਜਾਂ ਮਤਲਬ ਕਿ ਇੱਥੇ ਹਜੇ ਵੀ ਸ਼ਾਇਦ ਹੈਗੇ ਆ ਉਹ ਜਥੇਦਾਰ ਟੌਹੜਾ ਦੇ ਨੇੜੇ ਹੁੰਦੇ ਸੀਗੇ, ਉਹ ਵੀ ਨਾਲ ਲਾਏ ਪ੍ਰੋਫੈਸਰ ਸੀਗੇ, ਕਈ ਪ੍ਰੋਫੈਸਰ ਨਾਲ ਲਾਏ, ਤਾਂ ਕਈ ਇੰਟੈਲੈਕਚੁਅਲ ਇਹਨਾਂ ਨੇ ਨਾਲ ਲਾ ਕੇ ਸਾਰਾ ਕੁਛ ਇਹ ਸਾਰਾ ਕੀਤਾ। ਤੇ ਇਹਨਾਂ ਨੇ ਸਾਰਿਆਂ ਨੂੰ ਕਰਨਾ ਲਿਆ। ਇੱਥੋਂ ਤੱਕ ਹੈ ਵੀ ਜਿਹੜਾ ਅਜੀਤ ਦਾ ਮਾਲਕ ਸੀਗਾ ਉਹਨੇ ਵੀ ਵੱਡਾ ਰੋਲ ਇਹ ਸਾਰੇ ਸਮਝੌਤੇ 'ਚ ਕੀਤਾ, ਮਾਲਕ ਐਡੀਟਰ ਸੀ ਜਿਹੜਾ, ਹਾਂ, ਉਹਦਾ ਵੀ ਵੱਡਾ ਰੋਲ ਉਹਨਾਂ ਦੇ ਨਾਲ। ਇਹ ਫਿਰ ਜਦੋਂ ਸਮਝੌਤਾ ਹੋ ਗਿਆ ਤਾਂ ਇਹ ਸਮਝੌਤੇ ਦੇ ਹੱਕ ਵਿੱਚ ਬਾਦਲ ਟੌਹੜਾ ਨਹੀਂ ਸੀ, ਉਹ ਕਹਿੰਦੇ ਸੀ ਤੁਸੀਂ ਜਲਦੀ ਕਰੋ। ਟੌਹੜੇ ਦੀ ਜਿਹੜੀ ਹੁਣ ਕਿਤਾਬ ਆਈ ਆ ਉਹਦੇ 'ਚ ਸਵੈ ਜੀ, ਉਹਦੇ 'ਚ ਵੀ ਉਹਨੇ ਕਿਹਾ ਵੀ ਅਸੀਂ ਬਹੁਤ ਰੋਕਿਆ ਵੀ ਅੜੀ ਜਲਦੀ ਹੈ ਨਾ ਜਾਓ।
ਹਾਂਜੀ ਹਾਂਜੀ,
ਕਹਿੰਦੇ ਸਾਨੂੰ ਲਾਸਟ ਤੇ ਪਤਾ ਲੱਗ ਗਿਆ ਸੀ, ਟੌਹੜੇ ਨੇ ਕਿਹਾ ਵੀ ਸਾਈਨ ਕਰ ਰਿਹਾ। ਅਸੀਂ ਕਿਹਾ ਵੀ ਤੁਸੀਂ ਅੱਜ ਜਾ ਕੇ ਕਿਹਾ ਵੀ ਸੰਤ ਨੂੰ ਵੀ ਉਹਦੇ ਬੰਦਿਆਂ ਨੂੰ ਜਾ ਕੇ ਵੀ ਨਾ ਆਪ ਕਰੋ, ਕਹਿ ਦਿਓ ਵੀ ਅਸੀਂ ਹਜੇ ਨਹੀਂ ਆ ਸਕਦੇ। ਉਦੋਂ ਹੀ ਪਤਾ ਲੱਗਾ ਵੀ ਪਾਰਲੀਮੈਂਟ ਦੀ ਐਨੈਕਸੀ 'ਚ ਜਾ ਕੇ ਤੇ ਫੋਟੋ ਆ ਗਈਆਂ, ਛਪ ਸਾਰੇ ਫੈਲ ਗਈਆਂ ਵੀ ਰਜੀਵ ਨਾਲ ਸੰਤ ਲੌਂਗੋਵਾਲ ਦਾ ਰਸਗੁੱਲੇ ਖਾ ਰਹੇ ਆ ਤੇ ਸਾਰਾ ਸਮਝੌਤਾ ਹੋ ਗਿਆ, ਹੱਥ ਮਿਲ ਰਿਹਾ। ਉਹ ਫੋਟੋ ਸਾਰੇ ਸਰਕੂਲੇਟ ਹੋ ਗਈ, ਟੀਵੀ ਟੂਵੀ ਤੇ ਉੱਤੇ ਆ ਗਈਆਂ, ਸਾਰੇ ਆ ਗਏ ਉਹਨਾਂ ਦਿਨਾਂ 'ਚ। ਤੇ ਇਹ ਸਮਝੌਤਾ ਹੋ ਗਿਆ ਸੀ। ਉਹ ਥੋੜ੍ਹੇ ਜਿਹੇ ਪਾਸੇ ਹਟ ਗਏ ਦੋਨੋਂ। ਉਦੋਂ ਪਿੱਛੋਂ ਇਲੈਕਸ਼ਨ ਹੋਣੀ ਸੀ। ਐਕਚੁਅਲੀ ਅਰਜਨ ਸਿੰਘ ਤਾਂ ਬੜੀ ਜਲਦੀ ਨਾਲ ਸਾਰਾ ਕੁਝ ਕਰ ਰਿਹਾ ਸੀ ਤੇ ਲੋਕਾਂ ਲਈ ਬੜਾ ਸ਼ੌਕ ਸੀ, ਕਿਉਂਕਿ ਉਸਨੇ ਲੋਕਾਂ ਨੂੰ ਕੌਨਫੀਡੈਂਸ 'ਚ ਲੈਣਾ। ਅਸਲ ਵਿੱਚ ਪ੍ਰੋਬਲਮ ਇਹ ਰਹੀ ਹੈ ਅਕਾਲੀ ਲੀਡਰਸ਼ਿਪ ਦੀ, ਜਾਂ ਮੈਨੂੰ ਲੱਗਦਾ ਹੋਰ ਲੀਡਰਸ਼ਿਪ ਦੀ ਵੀ ਹੋਵੇਗੀ, ਸਾਡੇ ਤਾਂ ਖਾਸ ਕਰਕੇ ਦੇਖੀ ਹੈ, 47 ਵੇਲੇ ਵੀ ਲੀਡਰਾਂ ਨੇ ਸਾਰਾ ਕੀਤਾ ਸਮਝੌਤਾ, ਆਮ ਲੋਕਾਂ ਨੂੰ ਕਿਸੇ ਗੱਲ ਦਾ ਨਹੀਂ ਸੀ ਪਤਾ, ਬਿਲਕੁਲ ਨਹੀਂ ਸੀ ਪਤਾ ਸੀ ਕਿੱਥੇ ਜਾ ਰਹੇ ਹਾਂ, ਕੀ ਕਰ ਰਹੇ ਹਾਂ। ਉਦੋਂ ਚਲੋ ਕਾਂਗਰਸ ਤੇ ਜਿਨਾਹ 'ਚ ਹੋਇਆ ਤੇ ਕਿਸੇ ਨੂੰ ਨਹੀਂ ਸੀ ਪਤਾ, ਜਿਨ੍ਹਾਂ ਨੂੰ ਪੰਜਾਬ ਛੱਡ ਕੇ ਉੱਧਰ ਲਾਉਣਾ ਪਿਆ, ਇੱਧਰ ਨੂੰ ਛੱਡ ਕੇ ਜਾਣਾ ਪਿਆ, ਕਿਸੇ ਨੂੰ ਸੀ ਪਤਾ। ਐਵੇਂ ਇੱਥੇ ਕੀ ਸਮਝੌਤਾ ਹੈ ਕਿਸੇ ਨੂੰ ਨਹੀਂ ਸੀ ਪਤਾ। ਫਿਰ ਇਹ ਵੀ ਉਹਨਾਂ ਨੇ ਗਲਤੀ ਸੰਤ ਲੌਂਗੋਵਾਲ ਤੋਂ ਇੱਕ ਹੋਈ, ਜਾਂ ਇਹ ਪਰਵਾਹ ਨਹੀਂ ਕੀਤੀ ਇਹਨਾਂ ਨੇ ਵੀ ਭਾਈ ਜਿੱਥੇ ਜਾਣਾ ਉਹ ਤਾਂ ਦੱਸੀਏ। ਇਹਨਾਂ ਨੇ ਉੱਥੇ ਫੈਡਰੇਸ਼ਨ ਕਾਫੀ ਤਕੜੀ ਉੱਭਰ ਆਈ ਸੀ ਇੱਕ ਸਾਲ ਦੇ ਬਾਅਦ, ਉਹਨਾਂ ਦਿਨਾਂ ਦੇ ਵਿੱਚ ਜੁਲਾਈ ਤੱਕ ਵੀ ਤੁਸੀਂ, ਉਹਨਾਂ ਨੇ ਆਫਿਸ ਵੀ ਖੋਲ੍ਹ ਲਿਆ ਸੀਗਾ ਦਰਬਾਰ ਸਾਹਿਬ 'ਚ, ਇਹਨਾਂ ਨੇ ਆਫਿਸ ਚੱਕ ਲਿਆ ਸੀ ਇੱਥੋਂ ਚੰਡੀਗੜ੍ਹ ਲੈ ਗਏ ਸੀ ਸਰਜੀਤ ਬਰਨਾਲਾ ਇਸ ਸਮਝੌਤੇ ਵਿੱਚ ਸੁਰਜੀਤ ਬਰਨਾਲਾ ਤੇ ਬਲਵੰਤ ਸਿੰਘ ਦੀ ਭੂਮਿਕਾ ਸੀ ਸਾਰੀ, ਤੇ ਬਾਦਲ ਤੇ ਟੌਹੜਾ ਪਿੱਛੇ ਹਟ ਗਏ ਸੀ। ਉਦੋਂ ਫਿਰ ਇਹਨਾਂ ਨੇ ਜਿਸ ਦਿਨ ਬਾਦਲ ਆਇਆ, ਸਮਝੌਤਾ ਹੋਇਆ, ਤਾਂ ਜਦੋਂ ਕੀਤਾ ਸਾਰਾ ਤੇ ਇੱਥੇ ਅਨਾਉਂਸਮੈਂਟ ਆਈ ਸਾਰੀ, ਨਾਲ ਦੀ ਨਾਲ ਇੱਥੇ ਫੈਡਰੇਸ਼ਨ ਵਾਲਿਆਂ ਨੇ, ਸਿੱਖ ਸਟੂਡੈਂਟ ਫੈਡਰੇਸ਼ਨ ਵਾਲਿਆਂ ਨੇ ਰੌਲਾ ਪਾਉਣਾ ਸ਼ੁਰੂ ਕਰਤਾ। ਦਰਬਾਰ ਸਾਹਿਬ ਵਿੱਚ ਉਹਨੇ ਦਫ਼ਤਰ ਵੱਲ ਨੂੰ ਭੱਜੇ ਤੇ ਕਾਫੀ ਜ਼ਿਆਦਾ ਕੀਤਾ। ਪਰ ਦੂਜੇ ਪਾਸੇ ਜਿਹੜੇ ਸੰਤ ਦੀਆਂ ਇੰਸਟਰਕਸ਼ਨਾਂ ਸੀ, ਪਾਰਟੀ ਵਾਲੇ ਸੀ, ਉਹਨਾਂ ਨੇ ਸੰਤ ਲੌਂਗੋਵਾਲ ਦੇ ਨਾਅਰੇ ਲਾਉਣੇ ਸ਼ੁਰੂ ਕਰਤੇ। ਉਹ ਇੱਥੇ ਕਾਫੀ ਕਲੈਸ਼ ਹੋਇਆ। ਚਲੋ ਇੱਥੇ ਕਲੈਸ਼ ਹੋਇਆ ਤਾਂ ਮੇਰੇ ਯਾਦ ਹੈ ਵੀ ਉਹ ਕਲੈਸ਼ ਦੇ ਵਿੱਚੋਂ ਰਿਐਕਸ਼ਨ ਕੀ ਹੈ, ਅਕਾਲੀ ਦਲ ਬਾਬੇ ਦਾ ਬਣ ਚੁੱਕਿਆ ਸੀ ਦਫ਼ਤਰ ਵੀ ਇੱਥੇ ਗੋਲਡਨ ਟੈਂਪਲ ਦਰਬਾਰ ਸਾਹਿਬ ਦੇ ਵਿੱਚ ਬਾਬਾ ਜੋਗਿੰਦਰ ਸਿੰਘ ਦਾ, ਉਹਦਾ ਨਾਂ ਯੂਨਾਈਟਿਡ ਅਕਾਲੀ ਦਲ ਸੀ।
ਹਾਂਜੀ ਹਾਂਜੀ, ਪਰ ਇਹ ਜਸਪਾਲ ਜੀ, ਸਮਝੌਤਾ ਤਾਂ ਡੈੱਡ ਬੋਡੀ ਸਾਬਤ ਹੋਇਆ ਪੰਜਾਬ ਦੀ, ਕੋਈ ਇਹਦੇ ਚੋਂ।
ਹਾਂ, ਮੈਂ ਇੱਥੇ ਬਸ ਪਹੁੰਚਣ ਵਾਲਾ ਹੀ ਹਾਂ। ਉਹ ਕੀ ਹੋਇਆ ਵੀ ਜਦੋਂ ਇੱਥੇ ਸਾਰਾ ਆ ਗਿਆ, ਜਦੋਂ ਸਾਰਾ ਕੁਛ ਇਹ ਇਹਨਾਂ ਨੇ ਉੱਥੇ ਤਾਂ ਰਿਐਕਸ਼ਨ ਦੇਣ ਲਈ ਬਾਬਾ ਗਰੁੱਪ ਦੇ ਵਿੱਚ ਵੱਡੇ ਵੱਡੇ ਲੀਡਰ ਸੀ, ਰਣਜੀਤ ਸਿੰਘ ਬਲਮਪੁਰਾ, ਉਜਾਗਰ ਸਿੰਘ ਸੇਖਵਾਂ, ਕਾਫੀ ਵੱਡੇ ਕੱਦ ਵਾਲੇ ਲੀਡਰ ਸੀਗੇ। ਇਹਨਾਂ ਤੋਂ ਕੋਈ ਬਣੇ ਹੀ ਨਾ। ਅਖੀਰ ਕੀ ਹੋਈ, ਫੈਡਰੇਸ਼ਨ ਨੇ, ਉਹ ਦਲਵੀਰ ਸਿੰਘ ਸੀਗਾ, ਦਲਵੀਰ ਸਿੰਘ ਉਹਨਾਂ ਦਾ ਪ੍ਰੈਸ ਰਿਲੀਜ਼ ਬਹੁਤੇ ਲਿਖਦਾ ਹੁੰਦਾ ਸੀ ਫੈਡਰੇਸ਼ਨ ਦੇ, ਉਹਨੇ ਲਿਖ ਕੇ ਉਹ ਉਸੇ ਦਿਨ ਹੀ ਉਹ ਬਾਹਰ ਕਿਸੇ ਆਪਣੇ ਅੰਮ੍ਰਿਤਸਰ ਦੇ ਵਿੱਚ ਕਿਸੇ ਅੰਡਰਗਰਾਉਂਡ ਸੀਗਾ ਤੇ ਉਹ ਨੇੜੇ ਜੇ ਕਿਤੇ ਦਰਬਾਰ ਸਾਹਿਬ ਦੇ ਆਇਆ ਤੇ ਉਹਨੇ ਲਿਖ ਕੇ ਭੇਜਤਾ। ਤਾਂ ਫੈਡਰੇਸ਼ਨ ਵਾਲਾ ਇਹਨਾਂ ਨੂੰ ਦਿੱਤਾ ਬਾਬਾ ਅਕਾਲੀ ਦਲ ਵਾਲਿਆਂ ਨੂੰ, ਤਾਂ ਇਹ ਤਾਂ ਕਹਿਣ ਜੀ ਅਸੀਂ ਨੇ ਇਸ ਤਾਂ ਆਪਣੀ ਮੀਟਿੰਗ ਕਰ ਰਹੇ ਹਾਂ, ਉਹ ਤਾਂ ਸ਼ਾਮ ਤੱਕ ਬਣਿਆ ਨਾ। ਫੈਡਰੇਸ਼ਨ ਨੇ ਆਪਣਾ ਰਿਲੀਜ਼ ਕਰਤਾ, ਉਹੀ ਅਸੀਂ ਪ੍ਰੈਸ ਨੂੰ ਦੇਤਾ। ਤੇ ਸ਼ਾਮ ਨੂੰ ਬਾਬਾ ਜੋਗਿੰਦਰ ਸਿੰਘ ਦੀ ਜਿਹੜੇ ਪਾਰਟੀ ਸੀ ਜਾਂ ਬਰਮਪੁਰੇ ਵਰਗੇ ਸੀ ਸਾਰੇ, ਇਹਨਾਂ ਨੇ ਉਹੀ ਮੰਨ ਲਿਆ ਗਿਆ ਜਿਹਦੇ ਚ ਸੀ ਵੀ ਇਹ ਕੰਪਲੀਟ ਸੈੱਲ ਆਊਟ ਹੈ ਜਿਹੜਾ ਹੈ, ਕੰਪਲੀਟ ਵੇਚਤਾ ਪੰਜਾਬ ਸਾਰਾ, ਜਾਂ ਇਹ ਸਾਰਾ ਮੋਰਚਾ ਵੀ ਵੇਚਤਾ, ਸਭ ਕੁਝ ਵੇਚਤਾ ਲੌਂਗੋਵਾਲ ਨੇ। ਬੜਾ ਰਿਐਕਸ਼ਨ ਹੋਇਆ ਸਾਰਾ। ਤੇ ਉਦੋਂ ਇਹ 20 ਅਗਸਤ ਨੂੰ ਮਾਰਿਆ ਗਿਆ, 24 ਨੂੰ ਆਹ ਸਮਝੋ ਤੁਸੀਂ, ਮਤਲਬ ਕਿ ਵੀ 20-25 ਦਿਨਾਂ ਬਾਅਦ ਮਾਰਿਆ ਗਿਆ ਲੌਂਗੋਵਾਲ।
ਹਾਂਜੀ ਹਾਂਜੀ,
ਤੇ ਇਹ ਜਿਹੜਾ ਸਾਰਾ ਸੀਗਾ ਸਵਾਲ ਤਾਂ ਇਹ ਵੀ ਇਹ ਆਪਣੀ ਇਹ ਜਿਹੜੇ ਅਕਾਲੀ ਦਲ ਹੈਗੇ ਆ ਉਸ ਵੇਲੇ ਵੀ ਕੋਈ ਸਿੱਖਿਆ ਨਹੀਂ, ਹੁਣ ਵੀ ਜਿਹੜਾ ਬਾਦਲ ਅਕਾਲੀ ਦਲ ਆ ਇਹਦੇ ਨਾਲ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹ ਵੀ ਡਿੱਲੀ ਡੈਲਿੰਗ ਇਹੋ ਜਿਹਾ ਢਿੱਲਾ ਢਾਲਾ ਕੰਮ ਕਰਦੇ ਆ ਜਿਵੇਂ ਉਹ ਯੂਨਾਈਟਿਡ ਅਕਾਲੀ ਦਲ ਕਰਦੇ ਸੀ।
ਮੇਰੇ ਖਿਆਲ ਜਸਪਾਲ ਜੀ, ਜਿਹੜੀ ਸੰਤ ਲੌਂਗੋਵਾਲ ਦੀ ਮੌਤ ਸੀ, ਜਿਹੜੇ ਟ੍ਰਿਬਿਊਨ ਦੇ ਦਿੱਲੀ ਦੇ ਵਿੱਚ ਪੱਤਰਕਾਰ ਸੀਗੇ, ਉਹਨਾਂ ਤੇ ਉਦੋਂ ਹੀ ਕਹਿਤਾ ਸੀ ਵੀ ਸੰਤ ਨੇ ਆਪਣੇ ਮੌਤ ਦੇ ਵਾਰੰਟ ਤੇ ਦਸਤਖਤ ਕਰ ਲਏ ਆ, ਕੁਝ ਇਹੋ ਜਿਹੀ ਚਰਚਾ।
ਆਹੋ, ਉਹਨਾਂ ਨੇ ਸਤਿੰਦਰਾ ਸਿੰਘ ਸੀ, ਉਹਨੇ ਵੀ ਕਿਹਾ ਸੀ ਮੌਤ ਤੇ ਵਾਰੰਟ ਗਿਆ, ਕਿਉਂਕਿ ਬੜਾ ਤਾਜ਼ਾ ਸੀ ਸਾਰਾ ਕੁਛ, ਹਜੇ ਤਾਂ ਲੋਕ ਇਕੱਠੇ ਵੀ ਨਹੀਂ ਸੀ ਹੋਏ, ਫੈਡਰੇਸ਼ਨ ਥੋੜ੍ਹੀ ਜਿਹੀ ਜੁੜੀ ਸੀ।
ਹਾਂਜੀ
ਇਹਨੇ ਵੀ ਇਸ ਗੱਲ ਨੂੰ ਉਹਨਾਂ ਨੇ ਧੱਕੇ ਨਾਲ ਹੀ ਕਰ ਦਿੱਤਾ। ਅਕਾਲੀ ਦਲ ਵੀ ਪੂਰਾ ਨਾਲ ਨਹੀਂ ਸੀ।
ਤੇ ਇਸ ਕਰਕੇ ਫਿਰ ਉਹ ਥਰੂ ਹੋਣਾ ਨਹੀਂ ਸੀ, ਸੰਤ ਮਾਰਿਆ ਗਿਆ। ਸੰਤ ਮਾਰੇ ਜਾਣ ਤੇ ਇਹ ਜਿਹੜਾ ਸਮਝੌਤਾ ਸੀ, ਜਿਹੜਾ ਇਸ ਕਿਸਮ ਦਾ ਹੋਇਆ, ਇਹ ਇਕੱਲਾ ਸਮਝੌਤੇ ਤੋਂ ਨਹੀਂ, ਅਸੀਂ ਹਜੇ ਤੱਕ ਹੁਣ ਦੇਖ ਲਓ ਸਾਰਾ ਜਿਹੜਾ Rajiv Longowal samjhauta, ਉਹਦੇ 'ਚ ਅਸੀਂ ਦਿੱਤਾ ਕਿੰਨਾ ਕੁਛ ਹੈ। ਅਸੀਂ ਵੇਖੋ ਚੰਡੀਗੜ੍ਹ ਉਹਦੇ 'ਚ ਮਿਲਣਾ ਸੀ, ਤੇ ਚੰਡੀਗੜ੍ਹ ਤੁਹਾਨੂੰ ਪਤਾ ਹੀ ਆ ਵੀ ਜਿਸ ਤਰੀਕੇ ਨਾਲ ਸਾਰੇ ਇਸ਼ਤਿਹਾਰ ਵੀ ਬਣ ਗਏ ਸੀ, ਸਭ ਜਸ਼ਨ ਦਾ ਪ੍ਰੋਗਰਾਮ ਹੋ ਗਿਆ ਸੀ ਜਿੱਦਣ 26 ਜਨਵਰੀ ਨੂੰ ਦੇਣਾ ਸੀ, ਤੇ ਉਦਣ ਸਾਰੇ ਮੁੱਕਰ ਗਏ ਤੇ ਇਹ ਬਿਲਕੁਲ ਰਿਜ਼ਾਈਨ ਹੀ ਨਹੀਂ ਦੇ ਸਕਿਆ surjit singh barnala.
ਟ੍ਰਿਬਿਊਨ ਦੇ ਵਿੱਚ, ਨਹੀਂ ਨਹੀਂ, ਪੰਜਾਬੀ ਟ੍ਰਿਬਿਊਨ ਦੇ ਵਿੱਚ ਉਹਨਾਂ ਦਿਨਾਂ 'ਚ ਇੱਕ ਹੈਡਲਾਈਨ ਲੱਗੀ ਸੀਗੀ ਇਸੇ ਸਮਝੌਤੇ ਨੂੰ ਲੈ ਕੇ ਵੀ ਕਦੋਂ ਮਿਲੇਗਾ ਜਿਹੜਾ, ਉਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਇਹ ਮਤਲਬ ਖਾਲੀ ਦੋ ਤਿੰਨ ਛੱਡ ਕੇ ਵੀ ਇਹਦੀ ਡੇਟ ਕਦੋਂ ਹੋਵੇਗੀ, 26 ਜਨਵਰੀ ਇਸ ਸਾਲ ਦੀ, 26 ਜਨਵਰੀ ਅਗਲੇ ਸਾਲ ਦੀ, 26 ਜਨਵਰੀ 2099 ਤੱਕ ਦਾ, 1999 ਤੱਕ ਦਾ ਉਹ ਹੈਡਲਾਈਨ ਸੀ।
ਅੱਛਾ, ਤੁਸੀਂ ਦੇਖੋ ਵੀ ਉਹ ਕਿੰਨਾ ਨੁਕਸਾਨ ਹੋਇਆ ਸਾਰਾ। ਨੁਕਸਾਨ ਕੀ ਹੋਇਆ? ਸੈਂਟਰ ਨੇ ਆਪਣੀ ਸਾਰੀ ਗੱਲ ਪੁਸ਼ ਕਰਤੀ। ਪਹਿਲੀ ਗੱਲ ਤਾਂ ਇਹ ਧਰਮ ਯੁੱਧ ਮੋਰਚੇ ਵੇਲੇ ਇਹ ਸਾਰੀਆਂ ਮੱਦਾਂ ਡਿਸਕਸ ਹੋ ਚੁੱਕੀਆਂ ਸੀ, ਡਰਾਫਟ ਉਦੋਂ ਦੇ ਬਣੇ ਪਏ ਸੀਗੇ। ਉਹਨਾਂ ਨੇ ਡਰਾਫਟ ਨੂੰ ਹੋਰ ਜ਼ਿਆਦਾ ਆਪਣੇ ਫੇਵਰ 'ਚ ਸੈਂਟਰ ਨੇ ਤਿੱਖਾ ਕਰਤਾ। ਹੁਣ ਤੁਸੀਂ ਜਿਸ ਤਰੀਕੇ ਨਾਲ ਇਹ ਗੱਲ ਹੈ ਵੀ ਪਾਣੀਆਂ ਦੀ ਗੱਲ ਹੈ, SYL ਦੀ ਨਹਿਰ ਦਾ ਉਹਨਾਂ ਨੇ ਕਹਿਤਾ ਵੀ ਇਹ ਪੁੱਟ ਕੇ ਤੇ ਉਹ ਸਾਰਾ ਉਹਦਾ ਸਾਰਾ ਕੁਝ ਬਰਨਾਲੇ ਤੋਂ ਉਹਦੇ ਲਾਗੂ ਕਰਨ ਸਾਰ SYL ਦਾ ਠੇਕਾ ਵੀ ਸ਼ੁਰੂ ਹੋ ਗਿਆ, ਅਕਵਾਇਰ ਵੀ ਜ਼ਮੀਨ ਹੋ ਗਈ ਤੇ ਸਾਰਾ ਕੁਝ ਚੰਡੀਗੜ੍ਹ ਟ੍ਰਾਂਸਫਰ ਕਰਨ ਤੋਂ ਪਹਿਲਾਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ। ਅੱਛਾ, ਇੱਕ ਇਹ ਹੋਇਆ। ਦੂਜੀ ਗੱਲ ਇਹ ਹੋਈ ਵੀ ਸਾਡਾ ਰਿਪੇਰੀਅਨ ਲਾ ਜਿਹੜਾ ਸੀਗਾ ਕਾਨੂੰਨ, ਉਹ ਛਿੱਕੇ ਤੇ ਟੰਗਤਾ, ਸਾਰਾ ਖਤਮ ਹੀ ਕਰਤਾ ਉਹ।
ਮੇਰੇ ਖਿਆਲ ਪਾਣੀਆਂ ਦੇ ਸਮਝੌਤੇ ਤੇ BKU ਨੇ ਸਟਰੋਂਗਲੀ ਅਪੋਜ਼ ਕੀਤਾ ਸੀ ਵੀ ਇਹ ਗਲਤ ਤੁਸੀਂ ਕੀਤਾ।
BKU ਦਾ ਚਲੋ ਇਹ ਤਾਂ ਅਸੀਂ ਕਹਿ ਦਈਏ ਵੀ ਉਦੋਂ BKU ਐਡੀ ਸਟਰੋਂਗ ਨਹੀਂ ਸੀ ਉਸ ਕਿਸਮ ਦੀ, ਜਿਸ ਤੋਂ ਬਾਅਦ ਚ ਬਣੀ ਹੈ, ਤੇ ਪਰ ਸਾਰਿਆਂ ਨੇ ਅਪੋਜ਼ ਕੀਤਾ ਸੀ। ਤੇ ਉਹ ਪਾਣੀਆਂ ਦੀ ਗੱਲ ਵੀ ਅਸੀਂ ਉਹ ਜਿਹੜਾ ਸਮਝੌਤਾ ਹਜੇ ਸਾਡੇ ਗਲੇ ਦੀ ਹੱਡੀ ਬਣਿਆ ਹੋਇਆ, ਪਾਣੀਆਂ ਦੇ ਪਿੱਛੋਂ ਹਰਿਆਣਾ ਪੰਜਾਬ ਕਿੰਨੀ ਲੜਾਈ ਹੋਈ, ਕਿੰਨਾ ਖੂਨ ਡੁੱਲਿਆ ਉਹਦੇ ਪਿੱਛੋਂ, ਉਹ ਵੀ ਉਸ ਮੱਦ ਪਾਤੀ ਸੀ। ਇਸ ਕਰਕੇ SYL ਦੇ ਗਏ, ਪਾਣੀਆਂ ਦੇ ਮੁੱਦੇ ਦੇ ਗਏ, ਤੇ ਅਸੀਂ ਫਿਰ ਇੱਥੋਂ ਤੱਕ ਵੀ ਉਹਨਾਂ ਦਾ ਅਸੀਂ ਇਹ ਅਰਾਡੀ ਕਮਿਸ਼ਨ ਬਣਾ ਕੇ ਇਹ ਵੀ ਮੰਨਿਆ ਗਿਆ ਸੀ ਜਾ ਕੇ ਵੀ ਅਸੀਂ ਇਹਦੇ ਵਿੱਚ ਹਜੇ ਹਿੰਦੀ ਸਪੀਕਿੰਗ ਏਰੀਆ ਉਹ ਕੱਢਣੇ ਆ ਇਹਦੇ ਚੋਂ। ਚਲੋ ਠੀਕ ਹੈ, ਕੰਦੂ ਖੇੜੇ ਪਿੰਡ ਦਾ ਰੌਲਾ ਪੈ ਗਿਆ ਤੇ ਕੰਦੂ ਖੇੜਾ ਉਹਨਾਂ ਨੇ ਯੂਨਿਟ ਮੰਨ ਲਿਆ ਜਾਂ ਉਹਨੂੰ ਕਹਿ ਤਾ ਵੀ ਜੇ ਉਹ ਦੇਖ ਲਓ ਉਹਦਾ ਜਿਹੜਾ ਟੈਸਟ ਕੇਸ ਹੈ ਤੇ ਜੇ ਉਹ ਹਿੰਦੀ ਸਪੀਕਿੰਗ ਉੱਥੇ ਜ਼ਿਆਦਾ ਪਾਪੂਲੇਸ਼ਨ ਹੁੰਦੀ ਹੈ ਤਾਂ ਇੰਨਾ ਇੰਨਾ ਏਰੀਆ ਅਬੋਹਰ ਦਾ ਉੱਧਰ ਭੇਜ ਦਿੱਤਾ ਜਾਊਗਾ ਹਰਿਆਣੇ 'ਚ। ਉਹ ਕੁਦਰਤੀ ਕੰਦੂ ਖੇੜੇ ਵਿੱਚ 90% ਲੋਕਾਂ ਨੇ ਪੰਜਾਬੀ ਲਿਖਾਈ ਜਾਂ ਪੰਜਾਬੀ ਬੋਲਦੇ ਕਹਿ ਤਾ। ਉਹਦੇ ਕਰਕੇ ਸਾਰਾ ਅਰਾਡੀ ਕਮਿਸ਼ਨ ਵੀ ਖਰਾਬ ਹੋ ਗਿਆ। ਅਰਾਡੀ ਕਮਿਸ਼ਨ ਜਾਂ ਅਰਾਡੀ ਟ੍ਰਿਬਿਊਨਲ ਬਣਾਉਣ ਦਾ ਮਤਲਬ ਰਿਪੇਰੀਅਨ ਲਾ ਖਤਮ ਕਰਤਾ, ਤੁਹਾਡਾ ਜਿਹੜਾ ਰਾਈਟ ਹੈ ਪੰਜਾਬ ਦਾ ਤਿੰਨੇ ਦਰਿਆਵਾਂ ਤੇ, ਉਹ ਖਤਮ ਹੋ ਗਿਆ, ਰਿਪੇਰੀਅਨ ਰਾਈਟ।
ਹਾਂਜੀ, ਉਦੋਂ ਇੱਕ ਨਾਅਰਾ ਲੱਗਾ ਸੀ, ਕੰਦੂ ਖੇੜਾ ਕਰੂ ਨਿਬੇੜਾ, ਕਹਿੰਦੇ ਕੈਪਟਨ ਅਮਰਿੰਦਰ ਸਿੰਘ ਵੀ ਜਾ ਕੇ ਉੱਥੇ ਬੈਠ ਗਿਆ ਸੀਗਾ।
ਹਾਂ, ਕੈਪਟਨ ਅਮਰਿੰਦਰ ਸਿੰਘ ਐਗਰੀਕਲਚਰ ਮਿਨਿਸਟਰ ਸੀ ਇਹਦੇ ਵਿੱਚ, ਸਰਜੀਤ ਸਿੰਘ ਬਰਨਾਲਾ ਦੀ ਗੌਰਮੈਂਟ ਦੇ ਵਿੱਚ।
ਤੇ ਕੰਦੋ ਖੇੜੇ 'ਚ اوتھے ਜਾ ਕੇ ਬੈਠ ਗਿਆ ਸਾਰਾ। ਇਹਨੇ ਬਹੁਤ ਕੀਤਾ ਕੰਮ ਉੱਥੇ ਜਾ ਕੇ, ਪਰਸਨਲੀ ਜਾ ਕੇ ਕੈਂਪ ਕੀਤਾ। ਤੇ ਇਸ ਨੇ ਇਹਦੇ ਜਿੰਨਾ ਚਿਰ ਸੈਂਸਸ ਚੱਲਦੇ ਰਹੇ ਤੇ ਰੈਫਰੈਂਡਮ ਹੁੰਦਾ ਰਿਹਾ, ਰੈਫਰੈਂਡਮ ਹੋਇਆ ਲੈਂਗੁਏਜ ਦੇ ਬੇਸ ਤੇ, ਇਹ ਸਾਰਾ ਕੁਝ ਇਹ ਸਾਰਾ ਹੋਇਆ।
ਹਾਂਜੀ।
ਸਵਾਲ ਇਹ ਵੀ ਰਾਈਟਸ ਹੀ ਗਵਾਏ ਉਹਦੇ ਵਿੱਚ ਸਾਰੇ, ਲਾਗੂ ਕੋਈ ਨਹੀਂ ਹੋਇਆ। ਲਾਗੂ ਉਹਨਾਂ ਨੇ ਉਹ ਕੀਤਾ ਜਿਹੜਾ ਉਹਨਾਂ ਦੇ ਫੇਵਰ ਦੀਆਂ ਗੱਲਾਂ ਸੀਗੀਆਂ ਸਾਰੀਆਂ। ਉਹ ਨਹਿਰ ਨਹੀਂ ਚੱਲੀ ਹਜੇ ਤੱਕ, ਉਹਦੇ ਪਿੱਛੇ ਕਿੰਨੀਆਂ ਲਾਸ਼ਾਂ ਤੇ ਕਿੰਨਾ ਪਾਣੀ ਖੂਨ ਵਹਿਆ, ਇਹ ਸਾਰਾ ਰਜੀਵ ਆਪਣੀ ਜਾਨ ਗਈ। ਫਿਰ ਇਸ ਨੇ ਇਸ ਦੇ ਉੱਤੇ ਕੋਈ ਨਹੀਂ ਹੋਇਆ ਲੈਂਗੁਏਜ ਵਾਲੀ ਗੱਲ, ਇਹ ਉਹ ਹਰਿਆਣੇ ਚ ਲਾਗੂ ਹੋ ਪੰਜਾਬੀ ਕੁਛ, ਕੋਈ ਉਹਦਾ ਹੋਰ ਜਿਹੜਾ ਪਾਰਟ ਆ ਤੇ 14 ਜਿਹੜੇ ਸੀਗੇ ਪੁਆਇੰਟ ਕੋਈ ਲਾਗੂ ਨਹੀਂ ਹੋਇਆ। ਤੇ ਸਿਰਫ ਐਕਚੁਅਲੀ ਜਿਹੜੇ ਉਹ ਪੁਆਇੰਟ ਲਾਗੂ ਹੋਏ ਜਿਹੜੇ ਹਰਿਆਣੇ ਦੇ ਤੇ ਸੈਂਟਰ ਦੇ ਫੇਵਰ 'ਚ ਸੀ। ਇਸ ਕਰਕੇ ਨਾ ਤਾਂ ਰਿਵਿਊ ਸਾਡੇ ਬੰਦਿਆਂ ਨੇ, ਅਕਾਲੀ ਦਲ ਵਾਲਿਆਂ ਨੇ ਕਿਤੇ ਨਹੀਂ ਹੁਣ ਨਾਂ ਲੈਂਦੇ ਵੀ ਉਹ ਜੀ ਗਲਤ ਹੋਇਆ ਸੀ ਕੋਈ। ਕੁਛ ਚਿਰ ਤਾਂ ਇਹਨਾਂ ਨੇ ਅਡਾਪਟ ਨਹੀਂ ਕੀਤਾ, ਅਡਾਪਟ ਕਰਕੇ ਮੁੜ ਕੇ ਉਹਦੇ ਉੱਤੇ ਮਿੱਟੀ ਪਾਤੀ, ਸਾਰਾ ਦਬ ਹੀ ਗਏ। ਤੇ ਇਸ ਕਰਕੇ ਇਹ ਸਾਰਾ ਕੁਛ ਐਵੇਂ ਹੋਏ, ਐਵੇਂ 47 ਵੇਲੇ ਹੋਇਆ, ਐਵੇਂ ਹੁਣ ਹੋਇਆ। ਸਾਡੇ ਤਾਂ ਲੀਡਰਾਂ ਦੀ ਬੜੀ ਹਾਲਤ, surjit singh barnala ਰਿਜ਼ਾਈਨ ਹੀ ਨਹੀਂ ਦੇ ਸਕਿਆ।
ਨਾ।
ਜਦੋਂ ਇਹ ਦਰਬਾਰਾ ਸਿੰਘ ਦੀ ਬਾਂਹ ਮਰੋੜ ਕੇ ਜਿਵੇਂ surjit singh barnala ਨੂੰ ਤਾਂ ਦੇਣਾ ਚਾਹੀਦਾ ਸੀ ਐਗਰੀਮੈਂਟ, ਤੇ ਆਇਆ ਹੀ ਇਸੇ ਸ਼ਰਤਾਂ ਤੇ ਸੀ। ਜਦੋਂ ਉਹਦੀ ਬਾਂਹ ਮਰੋੜ ਕੇ ਇੰਦਰਾ ਗਾਂਧੀ ਨੇ ਕਿਹਾ ਵੀ ਕੇਸ ਸੁਪਰੀਮ ਕੋਰਟ ਚੋਂ ਵਾਪਸ ਲੈ, ਤਾਂ ਉਹ ਦਰਬਾਰਾ ਸਿੰਘ ਚੀਫ ਮਿਨਿਸਟਰ ਸੀ, ਤਾਂ ਉਹ ਉਸਨੇ ਸਾਰੀ ਗੱਲ ਮੰਨ ਲਈ ਇੰਦਰਾ ਗਾਂਧੀ ਦੀ ਤੇ ਸਟੈਂਡ ਹੀ ਨਹੀਂ ਲੈ ਸਕਿਆ। surjit singh barnala ਨਹੀਂ ਲੈ ਸਕਿਆ, ਹੈਂ, ਬਾਦਲ ਵੀ ਕਿਸੇ ਗੱਲ ਤੇ ਸਟੈਂਡ ਨਹੀਂ ਲੈ ਸਕਿਆ। ਤੁਸੀਂ ਇਹ ਦੇਖੋ ਵੀ ਸਾਡੇ ਬੰਦੇ ਸਟੈਂਡ ਗਿਆਨ, ਜੇ ਇਹ ਵੀ ਦੇਖੋ, ਇਹ ਜੇ ਅਸੀਂ ਦੇਖੀਏ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸੀ ਤੇ ਬਲੂ ਸਟਾਰ ਆਪਰੇਸ਼ਨ 7 ਤਰੀਕ ਨੂੰ ਖਤਮ ਹੋਇਆ ਸੀ ਪ੍ਰੈਕਟੀਕਲੀ। ਤੇ ਉਹ ਉੱਥੋਂ ਕਹਿੰਦਾ ਜੀ, ਉੱਥੇ ਉਹਨਾਂ ਬੜਾ ਪ੍ਰੈਸ਼ਰ ਪਾਇਆ, ਇੰਦਰਾ ਗਾਂਧੀ ਸੀ ਉਦੋਂ ਉਸ ਸਰਕਾਰ ਤੇ, ਮੈਂ ਜਾ ਕੇ
ਸਿੱਧੂ ਸਾਹਿਬ, ਉਹ ਇਹ ਜਿਹੜੇ ਹੈ ਨਾ, ਇਹਨਾਂ ਦੇ ਨਾਲ, ਇਹ ਦਰਬਾਰਾ ਸਿੰਘ ਹੋਣਾ ਦੇ ਨਾਲ ਇੱਕ ਪਾਣੀਆਂ ਦੇ ਐਕਸਪਰਟ ਗਏ ਸੀਗੇ, ਕਾਫੀ ਚਰਚਿਤ ਉਹ ਸ਼ਖਸੀਅਤ ਸੀ। ਉਹਨਾਂ ਨੇ ਦਰਬਾਰਾ ਸਿੰਘ ਨੂੰ ਉਹਨੂੰ ਪੁੱਛਿਆ ਵੀ ਕੀ ਕਰਨਾ ਚਾਹੀਦਾ ਸੀ ਇਹਦੇ ਤੇ, ਜੇ ਕਾਂਗਰਸ ਦੀ ਪ੍ਰਧਾਨਗੀ ਵੀ ਉਹਨਾਂ ਕੋਲ ਸੀ ਉਹਨਾਂ ਦੇਣਾ ਤੇ ਮੁੱਖ ਮੰਤਰੀ। ਉਹ ਕਹਿੰਦੇ ਵੀ ਜੇ ਇਹ ਜਾਂਦਾ ਹੋਵੇ ਪਾਣੀ ਦਾ ਮਾਮਲਾ, ਤੈਨੂੰ ਵਾਪਸ ਲੈਣ ਲਈ ਕਹਿਣ ਤੇ ਦੋਨਾਂ ਤੋਂ ਅਸਤੀਫਾ ਦੇ ਦੀਂ, ਪਰ ਤਾਂ ਵੀ ਨਹੀਂ ਸੀ ਉਹ ਅਸਤੀਫਾ ਦੇ ਸਕੇ।
ਦੇ ਨਹੀਂ ਸਕੇ। ਅੱਛਾ, ਤੁਸੀਂ ਦੇਖੋ ਗਿਆਨੀ ਜੈਲ ਸਿੰਘ ਦਾ, ਗਿਆਨੀ ਜੈਲ ਸਿੰਘ ਬੜੇ ਪ੍ਰੈਸ਼ਰ ਕਰਕੇ, ਹਜੇ ਸਫਾਈ ਵੀ ਨਹੀਂ ਸੀ ਹੋਈ, ਖੂਨ ਨਾਲ ਸਾਰੀ ਜਿਹੜਾ ਦਰਬਾਰ ਸਾਹਿਬ ਦੀ ਪਰਿਕਰਮਾ ਲੱਥ ਪੱਥ ਸੀ ਸਾਰੀ। ਇਹ ਮੱਲੋ ਜੋਰੀ ਆਇਆ, 8 ਤਰੀਕ ਨੂੰ ਆਇਆ, ਹਜੇ 7 ਨੂੰ ਹੀ ਪ੍ਰੈਕਟੀਕਲੀ ਹੋਇਆ, 7 ਨੂੰ ਹੀ ਸੰਤ ਦੀ ਸ਼ਹੀਦੀ ਡਿਕਲੇਅਰ ਕਰਤੀ, ਸੰਤ ਨੂੰ ਮਾਰਿਆ ਗਿਆ, ਰੇਡੀਓ 'ਚ ਆਇਆ ਸੀ ਸਰਕਾਰ ਵੱਲੋਂ, ਤੇ 8 ਨੂੰ ਆ ਗਿਆ। 8 ਨੂੰ ਆ ਕੇ ਲੋਕਾਂ ਨੂੰ ਆਇਆ ਸੀ ਵੀ ਐਸ ਕਿਸਮ ਦਾ ਇਹਨੇ ਪੇਨ, ਦੁੱਖ ਮਹਿਸੂਸ ਕੀਤਾ, ਦਰਦ ਮਹਿਸੂਸ ਕੀਤਾ, ਜਾ ਕੇ ਰਿਜ਼ਾਈਨ ਕਰੂਗਾ। ਕੋਈ ਰਿਜ਼ਾਈਨ ਨਹੀਂ ਕੀਤਾ ਇਸ ਨੇ ਵੀ ਇੰਦਰਾ ਗਾਂਧੀ ਸਮਾਂ ਤੋਂ ਉਸ ਦੇ ਹੱਕ ਵਿੱਚ 20-25 ਦਿਨਾਂ ਬਾਅਦ ਜਿਹੜਾ ਰਾਸ਼ਟਰਪਤੀ ਦਾ ਭਾਸ਼ਣ ਹੋਇਆ ਤੇ ਉਹਦੇ 'ਚ ਹੱਕ 'ਚ ਬੋਲਿਆ ਇਹ ਆਪਣਾ ਗਿਆਨੀ ਜੈਲ ਸਿੰਘ। ਚਲੋ ਠੀਕ ਹੈ, ਉਹਨੂੰ ਬਣਾ ਕੇ ਜੋ ਦਿੱਤਾ ਉਹਨੇ ਬੋਲਣਾ।
ਦੇਖੋ, ਉਹ ਤਾਂ ਗਵਰਨਰ ਨੇ ਵੀ ਉਹੀ ਬੋਲਣਾ ਹੁੰਦਾ, ਰਾਸ਼ਟਰਪਤੀ ਨੇ ਵੀ ਬੋਲਣਾ, ਇੱਕ ਰਵਾਇਤ ਆ ਸਾਡੀ।
ਮੰਨ ਲਿਆ। ਸਵਾਲ ਤਾਂ ਇਹ ਆ ਵੀ ਇਹ ਆਉਣ ਦੀ ਐਡੀ ਤੇਜ਼ੀ ਕੀ ਕੀਤੀ ਸੀ ਸਾਰੀ ਗੱਲ। ਇੰਦਰਾ ਗਾਂਧੀ ਤਾਂ 22 ਤਰੀਕ ਨੂੰ ਆਈ ਸੀ, 22 ਜੂਨ ਨੂੰ ਆਈ ਸੀ। ਤੇ ਇਹ ਸਾਰਾ ਕੁਝ, ਇਹ ਸਾਰਾ ਸਾਨੂੰ ਸਮਝ ਨਹੀਂ ਆਉਂਦੀ ਵੀ ਪਿੱਛੇ ਤੋਂ ਲੈ ਕੇ 47 ਤੋਂ ਲੈ ਕੇ ਆਹ 84 ਦਾ ਐਪੀਸੋਡ, ਦਰਬਾਰਾ ਸਿੰਘ ਦਾ ਐਪੀਸੋਡ, ਗਿਆਨੀ ਜੈਲ ਸਿੰਘ ਦਾ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਦਾ ਐਜ ਏ ਕਮਾਂਡਰ ਦੇ ਲੈਵਲ ਤੇ ਹਮਲਾ ਹੋਇਆ, ਤੇ ਬਰਨਾਲੇ ਦਾ surjit singh barnala ਦੇ ਸਾਹਮਣੇ ਚੰਡੀਗੜ੍ਹ ਤੋਂ ਉਹਨੂੰ ਡਿਨਾਈ ਕੀਤਾ, ਸਾਰੇ ਸਾਰੇ ਪ੍ਰੋਗਰਾਮ। ਇਹ ਸਾਰਾ ਸਾਡੀ ਲੀਡਰਸ਼ਿਪ ਹੈ ਕਿ ਲੌਂਗੋਵਾਲ।
ਨਹੀਂ, ਇੱਕ ਗੱਲ ਮੈਂ ਇੱਥੇ ਕਹਿਣੀ ਚਾਹੁੰਦਾ, ਕਮਾਂਡਰ ਦੇ ਤੌਰ ਤੇ ਤਰਲੋਚਨ ਸਿੰਘ ਜਿਹੜੇ ਉਹਨਾਂ ਦੇ ਮੀਡੀਆ ਇੰਚਾਰਜ ਹੁੰਦੇ ਸੀ, ਉਹਨਾਂ ਨੇ ਪਿਛਲੇ ਦਿਨ ਹੀ ਕਿਹਾ ਵੀ ਜਿਹੜਾ ਹਮਲਾ ਹੋਣਾ ਸੀਗਾ, ਸਾਨੂੰ ਕਿਸੇ ਰਾਸ਼ਟਰਪਤੀ ਨੂੰ ਪਤਾ ਹੀ ਨਹੀਂ, ਮਤਲਬ ਕਮਾਂਡਰ ਜ਼ਰੂਰ ਅਸੀਂ ਕਹਿੰਦੇ ਹਾਂ, ਪਰ ਉੱਥੋਂ ਤੱਕ ਤਾਂ ਜਾਣਕਾਰੀ ਹੋਈ ਨਹੀਂ ਸੀ ਕਹਿੰਦੇ ਉਹ।
ਫੇਰ ਤਾਂ ਹੋਰ ਵੀ ਜ਼ਿਆਦਾ ਉਹਦਾ ਸਟੈਂਡ ਬਣਨਾ ਚਾਹੀਦਾ ਸੀ ਸਟਰੋਂਗ, ਵੀ ਮੈਨੂੰ ਦੱਸਿਆ ਤੱਕ ਵੀ ਨਹੀਂਗਾ।
ਹਾਂਜੀ,
ਮੇਰੇ ਨਾਂ ਉੱਤੇ ਹਮਲਾ ਹੁੰਦਾ, ਮੈਂ ਕਮਾਂਡਰ ਹਾਂ ਫੌਜਾਂ ਦਾ, ਮੈਨੂੰ ਦੱਸਿਆ ਤੱਕ ਵੀ ਨਹੀਂ ਜਾਂ ਭਿਣਕ ਵੀ ਨਹੀਂ ਪਾਈ, ਤੇ ਇਸ ਕਰਕੇ ਮੇਰੇ ਤੇ ਇਹ ਤਾਂ ਹੋਰ ਜ਼ਿਆਦਾ ਸਟੈਂਡ ਬਣਦਾ। ਇੱਥੇ ਤਰਲੋਚਨ ਸਿੰਘ ਤਾਂ ਦੀ ਗੱਲ ਵਾਜਬ ਨਹੀਂ ਬਣਦੀ, ਗੱਲ ਤਾਂ ਹੋਰ ਜ਼ਿਆਦਾ ਸਟਰੋਂਗ ਬਣਦੀ ਆ ਵੀ ਦੱਸਣਾ ਚਾਹੀਦਾ ਸੀ ਉਹਨੂੰ, ਇਸੇ ਦੁੱਖ 'ਚ ਤਾਂ ਉਹ ਆਇਆ। ਤੇ ਮੁੜ ਕੇ ਫਿਰ ਉਹ ਮੁੜ ਕੇ ਗਿਆਨੀ ਮੁੜ ਕੇ ਉਸ ਦਾ ਕੀ ਹੋਇਆ ਵੀ ਮੁੜ ਕੇ ਇਸ ਨੂੰ ਗਿਆਨੀ ਜੈਲ ਸਿੰਘ ਹਮੇਸ਼ਾ ਸਰਕਾਰ ਨਾਲ ਔਖਾ ਹੀ ਰਿਹਾ, ਤੇ ਫਿਰ ਅਖੀਰ ਉਹਨੂੰ ਲਾਹ ਤਾ ਤੇ ਉਹਦੇ ਉੱਤੇ ਈਵਨ ਉਹਦੇ ਤੇ ਸਿਕਿਉਰਿਟੀ ਵੀ ਲਾਈ ਰੱਖੀ, ਇੰਟੈਲੀਜੈਂਸ ਵੀ ਲੱਗੀ ਰਹੀ, ਉਹਨੂੰ ਘੇਰਾ ਪਾਈ ਰੱਖਿਆ ਜਿੰਨਾ ਚਿਰ ਜਿਉਂਦਾ ਰਿਹਾ। ਸਰਕਾਰ ਨਾਲ ਨਹੀਂ ਉਹਦਾ ਮੁੜ ਕੇ ਲਿੰਕ ਹੋਇਆ ਤੇ ਸ਼ੱਕ ਦੀ ਨਿਗਾਹ 'ਚ ਹੀ ਰਿਹਾ ਫਿਰ ਸਾਰ। ਤੇ ਬਰਨਾਲਾ ਵੀ, ਬਰਨਾਲੇ ਦਾ ਬਸ ਥੋੜੇ ਦਿਨ ਪਿੱਛੋਂ ਉਹ ਇਹ 26 ਜਨਵਰੀ ਨਿਕਲੀ, 2 ਮਹੀਨਿਆਂ ਬਾਅਦ ਫਿਰ ਹਰਿਆਣੇ ਦੀ ਇਲੈਕਸ਼ਨ ਸੀ 2-3 ਮਹੀਨਿਆਂ ਬਾਅਦ, ਤੇ ਇਲੈਕਸ਼ਨ 'ਚ ਉਹਨਾਂ ਨੂੰ ਲੱਗਦਾ ਸੀ ਵੀ ਇਹਨੂੰ ਲਾਹ ਦਿੱਤਾ ਜਾਵੇ, ਕੰਮ ਜਿੰਨਾ ਕਰਾ ਲਿਆ ਕਰਾ ਲਿਆ, ਤੇ ਉਹ ਇਲੈਕਸ਼ਨ 'ਚ ਦੇ ਵਿੱਚ ਲਾਹ ਤਾ ਉੱਥੇ ਇਸ ਨੂੰ। ਮੁੜ ਕੇ 5 ਸਾਲ ਉਹ ਤੋਂ ਪਿੱਛੋਂ ਪੰਜਾਬ ਆ ਉਹ ਰਾਸ਼ਟਰਪਤੀ ਰਾਜ ਦੇ ਥੱਲੇ ਰਿਹਾ 5 ਸਾਲ। ਉਸ ਤੋਂ ਬਾਅਦ surjit singh barnala ਦੇ, surjit singh barnala
ਮੇਰਾ ਖਿਆਲ 5 ਤੋਂ ਵੀ ਵੱਧ ਸਾਲ ਨਹੀਂ ਹੋ ਜਾਂਦੇ?
ਹਾਂ, ਆਪਣੇ 5 ਸਾਲ ਲਗਾਤਾਰ ਰਿਹਾ। ਹਾਂ, ਤੇ 5 ਤੋਂ ਜ਼ਿਆਦਾ ਕਰ ਲਓ ਤੁਸੀਂ, ਇਹ 85 ਦੀ ਗੱਲ ਹੈ।
ਹਾਂਜੀ, 6 ਸਾਲ ਬਣਦੇ, ਮਤਲਬ 92 ਚ ਚੋਣਾਂ ਹੋਈਆਂ ਸੀਗੀਆਂ, 92 ਚ ਚੋਣਾਂ ਹੋਈਆਂ ਸੀ।
ਚੋਣਾਂ ਹੋਈਆਂ, 6 ਸਾਲ ਹੋਇਆ।
ਇੱਕ ਉਹ ਤੋਂ ਪਹਿਲਾਂ ਇੱਕ ਚੋਣਾਂ ਹੋਣੀਆਂ ਸੀ, ਉਹ ਰੱਦ ਹੋ ਗਈਆਂ ਸੀ 91 ਚ ਜਿਹੜੀਆਂ ਹੋਣੀਆਂ ਸੀ,
ਰੱਦ ਹੋ ਗਿਆ ਸੀ, ਰੱਦ ਹੋ ਗਿਆ। ਤੁਸੀਂ ਇਹ ਦੇਖੋ ਵੀ ਇਹ ਸਾਰਾ ਕੁਝ ਦੇ ਬਾਵਜੂਦ surjit singh barnala ਨੇ ਵੀ ਕੁਛ ਨਹੀਂ ਕੀਤਾ, ਸਾਰਾ ਉਹਨੂੰ ਵੀ ਲਾਹ ਕੇ ਪਰੇ ਮਾਰਿਆ ਅਗਲਿਆਂ ਨੇ। ਇਹ ਇਸ ਤਰੀਕੇ ਨਾਲ ਇਹਨਾਂ ਦੀ ਵਰਤੋਂ ਹੁੰਦੀ ਰਹੀ ਆ। ਜਿਹੜੀ ਅਸੀਂ ਵੇਖੀਏ, ਪੰਜਾਬ ਦੇ ਪ੍ਰਤੀ ਕਿਸੇ ਗੱਲ 'ਚ ਨਹੀਂ ਕਦੇ ਕੋਈ ਖੜੇ, ਜੋ ਸੈਂਟਰ ਕਰਦਾ ਸੀ ਉਹ ਮੰਨਦੇ ਰਹੇ, ਬਾਦਲ ਤੋਂ ਲੈ ਕੇ। ਇਹ ਦੁਰਦਸ਼ਾ ਜਿਹੜੀ ਹੈ ਕਿ ਨਾ ਪੰਜਾਬ ਦੇ ਲੋਕਾਂ ਨੇ ਲੜਨ ਦੀ ਕਸਰ ਨਹੀਂ ਛੱਡੀ ਕਿਸੇ ਲੈਵਲ ਤੇ, ਸਪੋਰਟ ਵੀ ਬੜਾ ਕੀਤਾ, ਪਰ ਲੀਡਰ ਸਾਡੇ ਹਮੇਸ਼ਾ ਹੀ ਧੋਖਾ ਦਿੰਦੇ ਰਹੇ। ਤੇ ਲਗਾਤਾਰ ਇਹ ਜਿਹੜੀ ਕਹਾਣੀ ਹੈ ਪੰਜਾਬ ਲੌਂਗੋਵਾਲ ਅਕਾਰਡ ਦੀ, ਇਹ ਨਾਲ ਵੇਖੋ ਦੋ ਉਹਨਾਂ ਨੇ ਅਕਾਰਡ ਕੀਤੇ, ਅਸਾਮ ਵਾਲਾ ਕੀਤਾ ਤੇ ਰਾਜੀਵ ਗਾਂਧੀ ਨੇ, ਉਹ ਅਸਾਮ ਵਾਲਾ ਵੀ ਲਾਗੂ ਹੋਇਆ ਤੇ ਇਹ ਵੀ ਨਹੀਂ ਕੀਤਾ। ਇਹਦੀਆਂ ਚੋਣਵੀਆਂ ਕਲਾਜ਼ਸ ਲਾਗੂ ਕਰਤੀਆਂ ਜਿਹੜੀਆਂ ਕਿ ਸੈਂਟਰ ਨੂੰ ਜਾਂ ਹਰਿਆਣੇ ਨੂੰ ਦੇ ਫਾਇਦੇ ਦੀਆਂ ਸੀਗੀਆਂ, ਪੰਜਾਬ ਦਾ ਨੁਕਸਾਨ ਕਰਦੀਆਂ ਸੀ। ਇਹ ਜਿਹੜਾ ਸਾਰਾ ਕੁਝ ਲਗਾਤਾਰ ਸਾਡੇ ਹੁੰਦਾ ਰਿਹਾ ਤੇ ਇਹਦੇ ਕਰਕੇ ਇਹ ਜਿਹੜਾ ਅਸੀਂ ਜਦੋਂ ਯਾਦ ਕਰਦੇ ਹਾਂ, ਪਰ ਆਹ ਸਾਡੀ ਅਕਾਲੀ ਦਲ ਦੀ ਲੀਡਰਸ਼ਿਪ ਕੋਈ ਰਿਵਿਊ ਨਹੀਂ ਕਰਦੀ, 40 ਸਾਲ ਹੋ ਗਏ ਵੀ ਕੀ ਗੱਲ ਹੋਈ ਹੈ ਅਕਾਲੀ ਦਲ ਦੇ ਤੇ ਕਿਸੇ ਨੇ ਕੋਈ ਸੁਣਵਾਈ।
ਚਲੋ ਹਾਂ, ਰਿਵਿਊ ਨਹੀਂ ਕਰਦੀ, ਇਹਦੇ ਸਮਝੌਤੇ ਦੇ ਸਬਕ ਕੀ ਹੈ ਨੇ?
ਸਬਕ ਕੀ ਹੈ? ਹਾਂ, ਰਿਵਿਊ ਕਰਨਾ ਮਤਲਬ ਸਬਕ ਲੈਣਾ ਹੁੰਦਾ। ਸਬਕ ਕੀ ਹੈ? ਉਹ ਬਿਲਕੁਲ ਅੱਜ ਤੱਕ ਨਾ ਬਾਦਲ ਅਕਾਲੀ ਦਲ ਨੇ, ਨਾ ਨਵੇਂ ਅਕਾਲੀ ਦਲ ਨੇ, ਇਹ ਸਾਰੇ ਉਹਨਾਂ ਲਾਈਨਾਂ ਤੇ ਹੀ ਖੜੇ ਆ। ਤੇ ਉਦੋਂ ਪਿੱਛੋਂ ਬੀਜੇਪੀ ਨਾਲ ਜਦੋਂ ਸੰਬੰਧ ਹੋ ਗਏ, ਵੇਖੋ ਉਦੋਂ ਪਿੱਛੋਂ ਜਿਹੜੀ 96 ਦੀ ਇਲੈਕਸ਼ਨ ਸੀ, 96 ਦੀ ਇਲੈਕਸ਼ਨ ਵਿੱਚ ਦੋ ਤਿੰਨ ਜਿਹੜੇ ਬੀਐਸਪੀ ਦੇ ਜਿੱਤੇ ਸੀ ਤੇ ਬਾਕੀ ਸਾਰੇ ਅਕਾਲੀ ਜਿੱਤੇ ਸੀ। ਤੇ ਉਦੋਂ ਪਿੱਛੋਂ ਸਡਨਲੀ ਪਤਾ ਹੀ ਨਹੀਂ ਲੱਗਿਆ ਤੇ 97 96 ਦੇ ਪਿੱਛੋਂ ਥੋੜੇ ਚਿਰ ਪਿੱਛੋਂ ਯੂਨੀਲੇਟਰਲੀ ਇਕੱਲੇ ਨੇ ਬਾਦਲ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ, ਜਾ ਕੇ ਬੀਜੇਪੀ ਨਾਲ ਸਮਝੌਤਾ ਕਰ ਲਿਆ। ਇਸ ਕਰਕੇ ਆਪਣੇ ਲੈਵਲ ਤੇ ਉਦੋਂ ਦੇ ਇਹ ਬੀਜੇਪੀ ਨਾਲ ਇਹ ਜੁੜੇ ਆ, ਸਾਰੀਆਂ ਸੈਂਟਰ ਦੀਆਂ ਪਾਲਿਸੀਆਂ ਸਭ ਕਰੀ ਜਾਂਦੇ ਆ। ਤੇ ਇਹ ਸਾਰਾ ਜਿਹੜੀ ਇਹ ਕਹਾਣੀ ਹੈ ਤੇ ਇਹਦੇ ਵਿੱਚ ਸੰਤ ਲੌਂਗੋਵਾਲ ਦੀ ਮੌਤ ਤਾਂ ਹੋਣੀ ਸੀ ਸਾਰੀ, ਇਹ ਬਾਕੀ ਸਾਰਿਆਂ ਦੀ ਪੋਲੀਟੀਕਲ ਮੌਤ ਹੋਈ ਹੈ। ਹੁਣ ਦੇਖੀਏ ਤਾਂ ਬੇਸਿਕਲੀ ਸੁਰਜੀਤ ਬਰਨਾਲਾ ਦੀ ਵੀ ਪੋਲੀਟੀਕਲ ਮੌਤ ਹੋਈ ਹੈ। ਗਿਆਨੀ ਵੇਖੋ ਉਸ ਵੇਲੇ ਕੀ ਕੀਤਾ ਸਰਕਾਰ ਨੇ, ਕੀ ਕੀਤਾ, ਬਰਨਾਲੇ ਨੂੰ ਅਸੀਂ ਸਰਕਾਰ ਬਣਾਉਣ ਕੇ ਦੇਣੀ ਹੈ, ਹੈਂਡ ਓਵਰ ਕਰਨਾ ਪੰਜਾਬ। ਉਹਨਾਂ ਨੇ ਕੀ ਕੀਤਾ ਵੀ ਬਰਨਾਲੇ ਦੇ ਜਿਹੜੇ ਅਕਾਲੀ ਜਿਹੜੇ ਵੀ ਉਹਨੇ ਖੜੇ ਕਰਤੇ, ਜਿਹੜੇ ਵੀ ਅਕਾਲੀ ਬਰਨਾਲਾ ਅਕਾਲੀ ਦਲ ਨੇ ਕੀਤੇ, ਉਹਨਾਂ ਦੇ ਵਿਰੁੱਧ ਨਾ ਜਿਨ੍ਹਾਂ ਨੂੰ ਕੋਈ ਜਾਣਦਾ ਤੱਕ ਵੀ ਨਹੀਂ ਸੀ, ਜਿਹੜੇ ਪੰਚਾਇਤ ਮੈਂਬਰ ਦੇ ਲੈਵਲ ਦੇ ਵੀ ਨਹੀਂ ਸੀ ਕਾਂਗਰਸੀ ਲੀਡਰ, ਉਹਨਾਂ ਨੂੰ ਖੜਾ ਕਰਤਾ। ਉਹ ਫਿਰ ਜਿੱਤਣਾ ਹੀ ਸੀ। ਇਸ ਕਰਕੇ 75 ਬੰਦੇ 177 ਚੋਂ 75 ਅਕਾਲੀ ਜਿੱਤੇ, 117 ਚੋਂ 75 ਜਿੱਤੇ ਸੀਗੇ ਤੇ ਐਡੀ ਵੱਡੀ ਥੰਪਿੰਗ ਮੈਜੋਰਟੀ ਬਣੀ।
ਨਹੀਂ, 117 ਚੋਂ, 117 ਚੋਂ।
ਥੋੜੇ ਚਿਰ ਫਿਰ ਬਰਨਾਲੇ ਤੋਂ ਹੀ ਇਹ ਕੰਮ ਕਰਾਇਆ ਗਿਆ ਵੀ ਜਦੋਂ ਫਿਰ ਜਿਹੜਾ ਇਹ ਖਾਲਿਸਤਾਨ ਦਾ ਅਨਾਉਂਸਮੈਂਟ ਕੀਤਾ 29 ਤਰੀਕ ਨੂੰ, ਉਦਣ ਨਾਲੇ ਉਹ ਨਿਕਲ ਗਏ ਸੀਗੇ ਜਿਹੜੇ ਪੰਜ ਪੰਥਕ ਪੰਜ ਮੈਂਬਰੀ ਸੀ, ਅਨਾਉਂਸ ਕਰਕੇ 29 ਅਪ੍ਰੈਲ 1986 ਨੂੰ ਅਨਾਉਂਸ ਕਰਕੇ ਨਿਕਲ ਗਏ ਸੀਗੇ। ਤੇ ਫਿਰ ਵੀ ਇਸ ਤੋਂ ਬਰਨਾਲੇ ਤੋਂ ਪੁਲਿਸ ਤੇ ਸਿਕਿਉਰਿਟੀ ਫੋਰਸਸ ਅੰਦਰ ਭਜਾਈਆਂ, ਜਿਹਦੇ ਬਦਲੇ ਫਿਰ ਇਹਦੀ ਪਾਰਟੀ ਟੁੱਟ ਗਈ ਸੀ। ਫਿਰ ਕਾਂਗਰਸ ਦੇ ਬਲਬੂਤੇ ਤੇ ਹੀ ਬਰਨਾਲੇ ਦੀ ਸਰਕਾਰ ਖੜੀ ਰਹੀ ਕੁਛ ਮਹੀਨੇ। ਅੱਛਾ, ਤੁਸੀਂ ਇਹ ਦੇਖੋ ਵੀ ਅਸੀਂ ਇਹਨਾਂ ਨੂੰ ਕੀ ਕਹੀਏ, ਅਕਾਲੀ ਦਲ ਨੂੰ, ਵੀ ਇਹ ਪਾਵਰ ਹੰਗਰੀ ਹੈ ਜੀ, ਇਹ ਤਾਕਤ ਦੇ ਪਿੱਛੇ ਵੀ ਹੈ, ਇਹ ਕਦੋਂ ਵੀ ਵੇਚ ਸਕਦੇ ਆ ਲੋਕਾਂ ਨੂੰ, ਇਹ ਤਾਂ ਚੱਲਦਾ ਰਹਿੰਦਾ। ਅੱਛਾ, ਤੁਸੀਂ ਇਹ ਵੀ ਦੇਖੋ ਦੂਜੇ ਪਾਸੇ ਆ ਜਿਹੜੇ ਖਾੜਕੂ ਸੀਗੇ, ਜਿਨ੍ਹਾਂ ਨੇ ਖਾਲਿਸਤਾਨ ਹੈ ਜਾਂ ਜਿਹੜੇ ਕਹੀਏ ਸੋਹਣ ਸਿੰਘ ਪੰਥਕ ਕਮੇਟੀ ਨੇ ਖਾਲਿਸਤਾਨ ਅਨਾਉਂਸ ਕੀਤਾ ਅੰਦਰੋਂ, ਉਹਨਾਂ ਨੇ ਵੀ ਅਸੀਂ ਉੱਥੇ, ਮੈਂ ਉਹਦਾ ਰਿਪੋਰਟਰ ਸੀ, ਅਸੀਂ ਉੱਥੇ ਸਾਰਾ ਦੇਖਦੇ ਰਹੇ ਵੀ 2-3 ਦਿਨ 4 ਦਿਨ ਕੁਛ ਟਾਈਪ ਕਰ ਰਹੇ ਆ, ਕਮਰੇ 'ਚ ਮੀਟਿੰਗ ਜੀ ਕਰ ਰਹੇ, ਕੁਛ ਲਿਖ ਰਹੇ ਆ ਉੱਥੇ ਹੀ ਇੱਕ ਦਰਬਾਰ ਸਾਹਿਬ ਦੇ ਅੰਦਰ ਹੀ ਤੇ ਉੱਥੇ ਹੀ ਕਮਰਿਆਂ 'ਚ, ਜਿਹੜੇ ਰਿਹਾਇਸ਼ੀ ਕਮਰੇ ਆ ਉਹਨਾਂ 'ਚ। ਸਾਨੂੰ ਪਤਾ ਲੱਗ ਗਿਆ ਸੀ ਵੀ ਕੁਛ ਅਨਾਉਂਸ ਕਰਨਗੇ, ਇਹ ਨਹੀਂ ਸੀ ਪਤਾ ਲੱਗਿਆ। ਅਚਾਨਕ ਹੀ ਫਿਰ 28 ਅਪ੍ਰੈਲ ਨੂੰ ਪਹਿਲਾਂ ਪ੍ਰੈਸ ਕਾਨਫਰੰਸ ਬੁਲਾਈ ਤੇ ਉੱਦਣ ਇਹਨਾਂ ਨੇ ਦੇਖਿਆ ਪ੍ਰੈਸ ਵਾਲੇ ਘੱਟ ਆਏ ਆ, ਤਾਂ ਫਿਰ 29 ਦੂਜੇ ਦਿਨ ਫਿਰ ਸੱਦ ਕੇ ਸਾਰਿਆਂ ਨੂੰ ਇੱਕੋ ਦਮ ਸੱਦ ਕੇ ਤੇ ਹੱਥ ਲਿਖਤੀ ਭੇਜੀ ਸਾਰੀ, ਤਾਂ ਕੋਈ ਤਿਆਰੀ ਨਹੀਂ, ਕੋਈ ਅਨਾਉਂਸਮੈਂਟ ਨਹੀਂ, ਇਹ ਖਾਲਿਸਤਾਨ ਦੀ ਅਨਾਉਂਸਮੈਂਟ ਕਰਕੇ ਉਹ ਪ੍ਰੈਸ ਕਾਨਫਰੰਸ 'ਚ ਮੈਂ ਵੀ ਸ਼ਾਮਲ ਸੀ। ਉੱਥੇ ਵੀ ਅਚਾਨਕ ਹੀ ਜਿਵੇਂ ਇਹ ਹਰਚੰਦ ਸਿੰਘ ਲੌਂਗੋਵਾਲ Rajiv samjhauta ਹੋਇਆ ਸੀਗਾ, ਇਹੋ ਜਿਹਾ ਹੀ ਉਹ ਅਨਾਉਂਸਮੈਂਟ ਐਡੀ ਵੱਡੀ ਕਰਕੇ ਦਰਬਾਰ ਸਾਹਿਬ ਚੋਂ ਤੇ ਉਹ ਨਿਕਲ ਗਏ ਬਾਹਰ। ਸਾਰਿਆਂ ਨੇ ਗੁਪਤ ਲੈਵਲ ਤੇ ਰੱਖਿਆ ਵੀ ਜਿਨ੍ਹਾਂ ਲੋਕਾਂ ਨੂੰ ਵਿੱਚ ਤੁਸੀਂ ਇਹ ਮਸਲਾ ਲੈ ਕੇ ਜਾਣਾ ਹੈ, ਖਾਲਿਸਤਾਨ ਵੀ ਪੋਲੀਟੀਕਲ ਮਸਲਾ ਹੈ, Rajiv Longowal ਦਾ ਸਮਝੌਤਾ ਵੀ ਪੋਲੀਟੀਕਲ ਮਸਲਾ ਸੀ, ਇਹ ਵੀ ਸਾਰੇ ਤੁਸੀਂ ਗੁਪਤ ਆਪਦੇ ਲੈਵਲ ਤੇ ਕਿਉਂ ਕਰਦੇ ਹੋ? ਦੱਸ ਕੇ ਕਰੋ, ਲੋਕਾਂ ਨੂੰ ਪਹਿਲਾਂ ਇਨਫੋਰਮੇਸ਼ਨ ਦਿਓ, ਲੋਕਾਂ ਦੀ ਸਹਿਮਤੀ ਹੁੰਦੀ ਹੈ ਕਿ ਨਹੀਂ, ਕੁਛ ਨਾ ਕੁਛ ਤਾਂ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਵਰਤੋ। ਨਹੀਂ ਵਰਤਿਆ, ਕਿਸੇ ਲੈਵਲ ਤੇ ਨਹੀਂ ਵਰਤਿਆ। ਇਹ ਸਾਡੇ ਸਾਰੇ ਅੱਜ ਦੇ ਮਤਲਬ ਕਿ ਅਸੀਂ ਕਹਿ ਸਕਦੇ ਹਾਂ ਚਾਰ ਦਹਾਕਿਆਂ ਬਾਅਦ ਇਹੋ ਜਿਹਾ ਹੀ ਸਾਰਾ ਕੁਝ ਸਾਡੇ ਡਿਵੈਲਪਮੈਂਟ ਹੁੰਦੀ ਰਹੀ, ਜਿਹਦਾ ਕਿ ਅਸੀਂ ਹੁਣ ਖਮਿਆਜ਼ਾ ਭੁਗਤ ਰਹੇ ਹਾਂ। ਹੁਣ ਅਸੀਂ ਇਸੇ ਕਰਕੇ ਆ ਗਏ, ਅਸੀਂ ਦਿੱਲੀਓਂ ਜਿੱਤ ਕੇ ਸਾਰਾ ਕੁਛ, ਜਿਹੜੇ ਕਿਸਾਨ ਯੂਨੀਅਨ, ਕਿਸਾਨ ਮੋਰਚਾ ਜਿੱਤ ਕੇ ਆ ਗਏ, ਬੜੀ ਜੇਤੂ ਸੁਰ 'ਚ ਇੱਥੇ ਪਹੁੰਚੇ ਤੇ ਉਦੋਂ ਇਲੈਕਸ਼ਨ ਆ ਗਈ। ਇਲੈਕਸ਼ਨ ਵੇਲੇ ਅਸੀਂ ਇੱਕ ਦਿੱਲੀ ਤੋਂ ਕੋਈ ਡੁਗਡੁਗੀ ਵਜਾ ਕੇ ਆਇਆ, ਉਹਨੂੰ ਜਿਤਾ ਤਾ। ਤੇ ਇਹ ਸਾਰਾ ਕੁਛ ਸਾਡੀ ਪੋਲੀਟੀਕਲ, ਜਿਹੜੀ ਪੋਲੀਟੀਕਲ ਲੈਵਲ ਦੀ ਇਮੈਚੁਰਿਟੀ ਹੈ, ਚਾਹੇ ਉਹ ਕੋਈ ਵੀ ਹੈ, ਕਿਸਾਨ ਲੀਡਰ ਹੈ, ਉਹਨਾਂ ਦੀ ਵੀ ਤੇ ਸਭ ਦੀ, ਇਹ ਆਪਣੇ ਆਪ 'ਚ ਹੈਗੀ ਹੈਗੀ, ਅਕਾਲੀ ਦਲ ਦੀ ਵੀ ਹੈ ਤੇ ਖਾੜਕੂ ਧਿਰਾਂ ਦੀ ਵੀ ਪੋਲੀਟੀਕਲ ਇਮੈਚੁਰਿਟੀ, ਪੋਲੀਟੀਕਲ ਲੈਵਲ ਦੀ ਸਮਝ, ਇਹ ਬੜੀ ਪ੍ਰੋਬਲਮ ਹੈ। ਉਹ ਇੱਥੇ ਸਭ ਨੇ ਦੇਖੀ ਹੈ। ਤੇ ਆਹ ਸਾਰੇ ਅੱਧੀ ਸਦੀ ਦੇ ਜਿਹੜਾ ਇਤਿਹਾਸ ਹੈ, ਜਿਹਦੇ ਵਿੱਚ ਸਾਡੀ ਬਹੁਤ ਖੂਨ ਵੀ ਡੁੱਲਿਆ ਤੇ ਪੰਜਾਬ ਤੰਗ ਵੀ ਬਹੁਤ ਹੋਇਆ, ਹੁਣ ਇਹ ਸਾਰੀ ਗੱਲ ਦਾ ਗਵਾਹ ਹੈ।
ਹਾਂਜੀ, ਚਸ਼ਮਦੀਦ ਗਵਾਹ ਹੈ ਸਾਰਾ।
ਮੇਰੇ ਖਿਆਲ ਸਾਡੀ ਜਿਹੜੀ ਮੋਟੀ ਗੱਲ ਅਸੀਂ ਇਹਦੇ ਤੇ ਕਰਨਾ ਚਾਹੁੰਦੇ ਸੀਗੇ, ਉਹ ਅਸੀਂ ਸਮੇਟ ਲਈ ਹੈ ਮੇਰੇ ਖਿਆਲ 40 ਸਾਲਾਂ ਦੇ ਸਮਝੌਤੇ ਬਾਰੇ। ਮੁੱਖ ਧਿਰਾਂ, ਪੰਜਾਬ ਨੂੰ ਉਹਦੇ 'ਚ ਨੁਕਸਾਨ ਹੋਇਆ, ਪੰਜਾਬ ਨੂੰ ਕਾਫੀ ਨੁਕਸਾਨ ਹੁਣ ਉਠਾਉਣਾ ਪਿਆ, ਪਰ ਸਾਡੀ ਜਿਹੜੀ ਲੀਡਰਸ਼ਿਪ ਹੈ, ਭਾਵੇਂ ਉਹ ਸਿਆਸੀ ਲੀਡਰਸ਼ਿਪ ਹੈ, ਜਿਹੜਾ ਵਕਤ ਦੀ ਲੋੜ ਸੀਗੀ ਉਹਦੇ ਹਾਣ ਦੀ ਨਹੀਂ ਹੋ ਸਕੀ। ਇਸ ਕਰਕੇ ਹੀ ਸਾਨੂੰ ਜਿਹੜਾ ਨਾ ਕਾਫੀ ਵੱਡੇ ਪੱਧਰ ਤੇ ਜਿਹੜੀਆਂ ਦੁਸ਼ਵਾਰੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ ਮਤਲਬ।
ਬਿਲਕੁਲ ਠੀਕ ਹੈ, ਇਹ ਤੇ ਬਿਲਕੁਲ ਠੀਕ ਸਮ ਅਪ ਹੈ। ਅਸੀਂ ਕਦੇ ਵੀ, ਸਾਡੀ ਲੀਡਰ ਕਿਸੇ ਵੀ ਦੌਰ ਦੇ ਵਿੱਚ, ਕਿਸੇ ਵੀ ਨਾਜ਼ੁਕ ਸਮੇਂ ਵਿੱਚ ਸਮੇਂ ਦੇ ਹਾਣ ਦੀ, ਉਸ ਪਲ ਦੇ ਹਾਣ ਦੀ ਕਦੇ ਨਹੀਂ ਰਹੀ। ਇਹੀ ਸਾਡੀ ਦੁਖਾਂਤ ਹੈ। ਤੇ ਲੀਡਰਸ਼ਿਪ ਨੇ ਐਂ ਕਹਿ ਦਿਓ ਵੀ ਹਮੇਸ਼ਾ ਧੋਖਾ ਦਿੱਤਾ, ਇਹ ਕਹਿ ਦਿਓ ਸ਼ਬਦ, ਚਾਹੇ ਕਹਿ ਦਿਓ ਵੀ ਹਾਣ ਦੀ ਹੋਈ ਨਹੀਂ ਸੀ ਉਹ।
ਸਮੇਂ ਦੇ ਹਾਣ ਦੀ ਨਾ ਹੋਣਾ ਧੋਖੇ ਨਾਲੋਂ ਮੈਨੂੰ ਲੱਗਦਾ ਵੀ ਸਮੇਂ ਦੀ ਹਾਣ ਦੀ ਨਾ ਹੋਣਾ ਇੱਕ ਵੱਡਾ ਕਾਰਨ ਜਿਹੜਾ ਉਹ ਬਣਦਾ ਰਿਹਾ।
ਉਹ ਬਣਦਾ ਰਿਹਾ, ਬਿਲਕੁਲ।
ਸੋ ਜਸਪਾਲ ਜੀ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ, ਸ਼ੁਕਰੀਆ।